ਕਿਉਂ ਪੈਂਦੀ ਆ ਫਿਰ ਧੱਕ ਚੈਂਪੀਅਨ? DD Academy ਨਾ PCS ਦੀ ਤਿਆਰੀ ਕਰਵਾਉਂਦੀ ਹੈ, ਨਾ PCS ਅਸੀਂ ਲਾਂਚ ਕੀਤਾ ਹੈ, ਨਾ ਹੀ PCS ਦੀ ਅਸੀਂ ਸਟੱਡੀ ਕਰਵਾਉਂਦੇ ਹਾਂ। ਹਾਂ, ਕੇਵਲ ਮੇਰਾ ਇੰਟਰਸਟ ਹੈ PCS civil service the, because ਮੈਂ ਖੁਦ ਤਿਆਰੀ ਕੀਤੀ ਹੈ, ਸਟੱਡੀ ਕੀਤੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ। DD Academy ਨੂੰ ਸਿੰਪਲ ਬੱਚਿਆਂ ਨੇ ਕਿਹਾ, ਅਸੀਂ ਰੀਲ ਪਾਈ ਜਦੋਂ PCS announce ਹੋਇਆ ਸੀ, ਰੀਲ ਪਾਈ, ਭਾਈ PCS ਆ ਗਿਆ, 4 ਸਾਲਾਂ ਬਾਅਦ ਇੰਨੀਆਂ ਭਰਤੀ ਓਪਨ ਹੋਈ ਹੈ ਤੇ ਪਹਿਲੀ ਵਾਰ ਇੰਨੀਆਂ ਭਰਤੀਆਂ ਓਪਨ ਹੋਈਆਂ, ਤੁਸੀਂ ਤਿਆਰੀ ਕਰ ਲਓ, ਠੀਕ ਹੈ, ਜੇ ਲੋੜ ਪਈ ਤਾਂ ਅਸੀਂ ਕਰਵਾ ਦਾਂਗੇ। ਤਾਂ ਬੱਚਿਆਂ ਨੇ ਇੰਨੇ ਕੁ ਮੈਸੇਜ ਸਿੱਟੇ ਕਿ ਇੰਨੇ ਕਮੈਂਟ ਸਿੱਟੇ ਜਾਂ ਇੰਨੇ ਕੁ ਸਾਨੂੰ ਰਿਕੁਐਸਟ ਕੀਤੀ ਕਿ ਸਰ ਤਿਆਰੀ ਕਰਵਾਓ, ਤਿਆਰੀ ਕਰਵਾਓ। ਤਾਂ ਫਿਰ ਅਸੀਂ ਤਿਆਰੀ ਵੀ ਕਰਵਾਈ। ਉਸ ਤੋਂ ਬਾਅਦ ਐਗਜ਼ਾਮ ਤੇ ਜਾ ਕੇ, ਐਗਜ਼ਾਮ ਡੇ ਤੇ ਜਾ ਕੇ ਅਸੀਂ ਤੁਹਾਡੀਆਂ ਮੈਰਾਥਨਸ ਵੀ ਰਨ ਕੀਤੀਆਂ ਤੇ PCS ਦਾ ਜੋ ਐਗਜ਼ਾਮ ਹੈ ਉਹਦੇ ਰਿਲੇਟਡ ਮੈਨੂੰ ਮੈਸੇजेस ਆਉਣੇ ਸ਼ੁਰੂ ਹੋਏ, ਠੀਕ ਹੈ। 2 ਵਜੇ ਤੋਂ ਬਾਅਦ ਮੈਨੂੰ ਲੱਗਦਾ I think exam ਹੋ ਗਿਆ ਸੀ, 3 ਵਜੇ ਦੇ ਕਰੀਬ ਮੈਨੂੰ ਮੈਸੇਜ ਆਉਣ ਲੱਗੇ ਇੰਸਟਾਗ੍ਰਾਮ ਤੇ ਵੀ ਤੇ ਬਾਕੀ ਪਤਾ ਨਹੀਂ ਪਰਸਨਲ ਨੰਬਰ ਕਿੱਥੋਂ ਲੈ ਲੈਂਦੇ ਤੁਸੀਂ ਮੇਰਾ, ਕਿ ਸਰ ਬੜਾ ਵਧੀਆ ਪੇਪਰ ਹੋਇਆ, ਮੈਰਾਥਨ ਦੇ ਵਿੱਚੋਂ ਆਇਆ। ਇੱਕ ਦੋ ਮੈਸੇਜ ਮੈਂ ਸੀਨ ਕੀਤੇ, ਮੈਂ ਜ਼ਿਆਦਾ ਉਸ ਤੇ ਧਿਆਨ ਨਹੀਂ ਦਿੱਤਾ, ਬਟ ਜਦੋਂ ਮੈਂ ਕੱਲ੍ਹ ਆ ਕੇ ਪੇਪਰ ਚੈੱਕ ਕੀਤਾ, ਮੈਂ ਕਿਹਾ ਸਹੀ ਹੈ ਯਾਰ, ਪੇਪਰ ਤਾਂ ਆਇਆ ਪਿਆ। ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, 10 ਨਹੀਂ, 100 ਦੇ ਵਿੱਚੋਂ 55 ਕੁਐਸਚਨ ਸਾਡੇ ਜੋ ਫ੍ਰੀ PCS ਦੇ ਕੋਰਸ ਰਨ ਹੋਏ ਨੇ, ਮੈਰਾਥਨਸ ਰਨ ਹੋਏ ਨੇ, ਉਹਦੇ ਵਿੱਚੋਂ ਆਏ ਹੋਏ ਨੇ। ਸੀ ਸੈਟ ਹੈ ਜਿਹੜਾ, ਮੋਸਟ ਆਫ ਤੁਹਾਡਾ ਜੋ ਕੋਰਸਸ ਇਹ ਰਨ ਕੀਤੇ ਸੀ ਅਸੀਂ ਜਾਂ ਤੁਹਾਡੀ ਮੈਥ ਦੀ ਮੈਰਾਥਨ ਚੱਲੀ ਸੀ, ਇਹਦੇ ਵਿੱਚੋਂ ਕਵਰ ਕੀਤਾ DD Academy Punjab ਨੇ। ਠੀਕ ਹੈ ਜੀ? ਤਾਂ ਫਿਰ ਇੱਥੋਂ ਹੀ ਅਸੀਂ ਆਖਦੇ ਹਾਂ ਵੀ ਕਿਉਂ ਪੈਂਦੀ ਹੈ ਫਿਰ ਧੱਕ ਚੈਂਪੀਅਨ। ਇਸੇ ਤਰ੍ਹਾਂ ਹੁਣ PCS ਹੈ ਜਿਹੜਾ ਤੁਹਾਡਾ, PCS ਨੂੰ ਕਵਰ ਕਰਨ ਤੋਂ ਬਾਅਦ ਜੋ ਤੁਹਾਡਾ ਨੈਕਸਟ ਟਾਰਗੇਟ ਹੈ ਹੁਣ ਸੀਨੀਅਰ ਅਸਿਸਟੈਂਟ, ਜਿਹੜਾ ਅਸੀਂ ਜ਼ੋਰ ਲਾ ਰੱਖਿਆ ਹੈਗਾ, ਠੀਕ ਹੈ। ਤੇ ਇਸ ਤੋਂ ਇਲਾਵਾ ਤੁਹਾਡਾ ਜੋ ਤਹਿਸੀਲਦਾਰ, ਜਿਹੜਾ ਖਜ਼ਾਨਾ ਅਫਸਰ, ਜੋ ਵੀ ਪੋਸਟਾਂ 21 ਤਰੀਕ ਨੂੰ ਹੋਣੀਆਂ ਨੇ, ਉੱਥੇ ਵੀ ਆਪਾਂ ਇਹ ਧੱਕ ਪਾਵਾਂਗੇ। ਠੀਕ ਹੈ? ਟੈਨਸ਼ਨ ਨਹੀਂ ਲੈਣੀ ਹੈਗੀ, ਪੂਰਾ ਸ਼ਡਿਊਲ ਰੈਡੀ ਹੈਗਾ। ਕੋਈ ਵੀ ਤੁਹਾਡੇ ਐਗਜ਼ਾਮਸ ਨੇ ਨਾ ਕਿਸੇ ਵੀ ਤਰ੍ਹਾਂ ਦੇ, ਕੋਈ ਮਸਲਾ ਨਹੀਂ ਹੈ। ਇਸੇ ਤਰ੍ਹਾਂ YouTube ਤੇ ਚੱਲੂ। ਕਿਹੜਾ ਕਿਹੜਾ ਪੇਪਰ ਕਵਰ ਹੋਇਆ, ਟੌਪਿਕ ਟੈਕਲ ਹੋਇਆ, ਕਿੱਥੇ ਕਿੱਥੇ ਹੋਇਆ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਇਹ ਤੁਹਾਡਾ ਕੋਈ 2 ਦਿਨਾਂ ਦੀ ਮਿਹਨਤ ਨਹੀਂ ਹੈਗੀ, ਕੋਈ 10 ਦਿਨਾਂ ਦੀ ਨਹੀਂ, ਕੋਈ ਸਾਲ ਦੀ ਨਹੀਂ, ਕੋਈ 2 ਸਾਲ ਦੀ ਨਹੀਂ ਵੀ ਜਿਹਦੇ ਨਾਲ ਤੁਸੀਂ ਕਹਿ ਲਓ ਵੀ ਇਹ ਟੈਕਲ ਹੋ ਗਿਆ। ਇਹਦੇ ਵਿੱਚ ਪੂਰੀ ਲੌਂਗ ਜਿਹੜੀ ਟਾਈਮ ਦੀ ਇੱਕ ਮਿਹਨਤ ਤੇ ਕੰਸਿਸਟੈਂਸੀ ਹੈ ਜਿਹੜੀ, ਉਹ ਚੱਲਦੀ ਆ ਰਹੀ ਸੀ। ਪਿਛਲੇ ਸਾਲ ਤੋਂ ਅਸੀਂ ਤੁਹਾਨੂੰ ਕਰਵਾ ਰਹੇ ਸੀ। ਆਹ ਜਿਹੜੀਆਂ ਮੈਰਾਥਨਸ ਤੁਸੀਂ ਦੇਖ ਰਹੇ ਹੋਗੇ, 12-12 ਘੰਟੇ ਦੀਆਂ, 17-17 ਘੰਟੇ ਦੀਆਂ ਲੱਗੀਆਂ ਹੋਈਆਂ ਨੇ, ਇਹ ਤਾਂ ਤੁਹਾਡੇ ਕੋਲ ਹੈਗੀਆਂ ਹੀ ਆ, 2 ਹਫ਼ਤੇ ਪਹਿਲਾਂ ਦੀਆਂ ਨੇ। ਆਲ ਸਿਲੇਬਸ ਮੈਰਾਥਨ ਜਿਹਦੇ ਵਿੱਚ ਅਸੀਂ ਤੁਹਾਨੂੰ ਇਹ ਕਰਵਾਇਆ, ਜੋ ਕਿ ਹਜੇ ਚੱਲ ਵੀ ਰਹੀਆਂ ਨੇਗੀਆਂ। ਪਿੱਛੇ ਜੇ ਤੁਹਾਨੂੰ ਧਿਆਨ ਦੇ ਵਿੱਚ ਨਹੀਂ ਹੈਗਾ, ਜਿਹੜੇ ਸਾਡੇ ਨਾਲ ਸ਼ੁਰੂ ਤੋਂ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਹੋਊਗਾ, ਜਦੋਂ ਅਸੀਂ PCS ਕਰਾਉਣਾ ਸ਼ੁਰੂ ਕੀਤਾ ਸੀ ਫ੍ਰੀ ਦੇ ਵਿੱਚ, ਉਹਨਾਂ ਨੂੰ ਪਤਾ ਹੋਊਗਾ ਜੋ ਜੁੜੇ ਨੇ ਨਾ। ਆਹ ਪਈਆਂ ਦੇਖੋ, PCS ਦੀ ਸ਼ੁਰੂਆਤ ਕੀਤੀ ਸੀ ਅਸੀਂ, ਆਹ ਪਿਆ ਤੁਹਾਡਾ PCS free course. ਇਹ ਹੈ ਤੁਹਾਡਾ 9 ਮਹੀਨੇ ਪਹਿਲਾਂ ਦੀਆਂ ਵੀਡੀਓਜ਼ ਨੇਗੀਆਂ, ਜਿਹਦੇ ਵਿੱਚ ਕੰਪਲੀਟ ਜੀਓਗ੍ਰਾਫੀ ਹਰੇਕ ਕਨਸੈਪਟ ਵਾਈਜ਼ ਚੀਜ਼ ਕਰਾਈ ਹੋਈ ਹੈਗੀ। ਆਹ ਪਈ ਹੈ 11 ਮਹੀਨੇ ਦੀ, ਜਦੋਂ PCS ਤੁਹਾਡਾ ਆਇਆ ਸੀ ਉਹਦੀ ਵੀਡੀਓ, PCS ਦੀ ਅਸੀਂ ਫ੍ਰੀ ਤਿਆਰੀ ਕਰਾਵਾਂਗੇ ਉਹਦੀ ਵੀਡੀਓ, ਸਟ੍ਰੈਟਜੀ ਦੀ ਵੀਡੀਓ, ਇਹ ਪਈਆਂ ਨੇ ਜਦੋਂ PCS ਆਇਆ ਸੀਗਾ 11 ਮਹੀਨੇ ਪਹਿਲਾਂ। ਤੇ ਅਸੀਂ ਨਾਲ ਦੀ ਨਾਲ ਤੁਹਾਡੇ ਕਹਿਣ ਤੇ ਕੋਰਸ ਲਾਂਚ ਕਰਤਾ ਸੀ। ਇਹ ਵੀਡੀਓਜ਼ ਆ ਗਈਆਂ ਤੁਹਾਡੀਆਂ ਜੀਓਗ੍ਰਾਫੀ ਦੀਆਂ। ਅਪਾਰਟ ਫਰੋਮ that, geography ਤੋਂ ਇਲਾਵਾ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ PCS geography, PCS general science, ਜਿਹੜੇ ਤੁਹਾਡੇ ਟੌਪਿਕ ਆਏ ਪਏ ਸੀਗੇ ਐਂਜ਼ਾਈਮਸ ਵਾਲੇ, ਬੈਟਰੀਜ਼ ਵਾਲੇ, ਠੀਕ ਹੈ। ਆਹ ਪਿਆ 23 ਲੈਸਨ, ਤੁਹਾਡੇ 23 ਲੈਸਨਸ ਨੇ ਟੋਟਲ ਦੇ ਵਿੱਚ। ਗੁੜੀਆ ਦੇ 10 ਘੰਟੇ ਲੱਗੇ ਹੋਏ ਨੇ ਇਹਨਾਂ 23 ਲੈਸਨਸ ਦੇ ਵਿੱਚ। ਇਹਦੇ ਵਿੱਚ ਅਸੀਂ ਕਵਰ ਕੀਤੀ ਹੋਈ ਆ ਤੁਹਾਡੀ ਇਹ ਵਾਲੀ, ਠੀਕ ਹੈ। ਅਪਾਰਟ ਫਰੋਮ that, ਇਹ ਤੋਂ ਇਲਾਵਾ ਵੀ ਤੁਸੀਂ ਜਾਣਾ PCS polity course, 30 lesson ਪਏ ਨੇ, ਮੈਂ ਖੁਦ ਪੋਲਿਟੀ ਕਰਵਾਈ ਇਹਦੇ ਵਿੱਚ। PCS history 24 lesson ਪਏ ਨੇ, ਜੋ ਅਸੀਂ ਇੱਕ ਹੋਰ ਅਕੈਡਮੀ ਦੇ ਨਾਲ ਕੋਲੈਬੋਰੇਟ ਕਰਕੇ ਬਠਿੰਡਾ ਦੀ ਨਾਲ ਕਰਵਾਈ ਸੀ। ਤੇ PCS free GK, Punjab GK 29 lesson ਆ ਪਏ ਨੇਗੇ ਜੋ ਅਸੀਂ ਕਰਵਾਈ ਸੀ। ਸੀ ਸੈਟ ਮੈਡਮ ਦੇ 20 ਲੈਸਨ ਆ ਪਏ ਨੇ। ਸੀ ਸੈਟ ਹੈ ਜਿਹੜਾ ਤੁਹਾਡਾ ਇੰਗਲਿਸ਼ ਵਾਲਾ, ਉਹ ਵੀ ਹੋਇਆ ਸੀਗਾ। ਇਹਦੇ ਵਿੱਚ ਤੁਹਾਡੇ ਕੋਲ ਇੰਨੀ ਜ਼ਿਆਦਾ ਮਿਹਨਤ ਅਸੀਂ PCS ਦੇ ਲਈ ਕੀਤੀ ਸੀ ਤੇ ਲਾਸਟ ਦਾ ਪੁਸ਼ ਦੇਣ ਦੇ ਲਈ ਜੋ ਜਿੰਨੇ ਵੀ ਇਹ ਪੇਪਰ ਨੇ ਇਹਨਾਂ ਦੇ ਲਈ ਅਸੀਂ ਰਨ ਕੀਤੀ ਸੀ ਤੁਹਾਡੀਆਂ ਆਲ ਸਿਲੇਬਸ ਮੈਰਾਥਨ, 12 12 13 13 ਘੰਟੇ ਦੀਆਂ ਜਿਹੜੀਆਂ ਮੈਰਾਥਨ ਸੀਗੀਆਂ ਇਹ ਚਲਾਈਆਂ ਸੀ, ਜਿਨ੍ਹਾਂ ਨੇ ਸਾਨੂੰ ਮੁੱਲ ਦਿੱਤਾ ਹੈ ਤੇ ਤੁਹਾਨੂੰ ਵੀ ਮੁੱਲ ਦਿੱਤਾ ਹੈ। ਕਿਉਂ ਮਿਲਿਆ ਕਿ ਨਹੀਂ ਮੁੱਲ ਤੁਹਾਨੂੰ?
ਚਲੋ, ਇਹਨੂੰ ਦੂਰ ਕਰਿਓ ਮਾੜਾ, ਮੈਨੂੰ ਦਿਖੇ ਜੇ ਕਰਜ਼ਰ ਦਿਖਦਾ ਰਵੇ ਮੈਨੂੰ। ਠੀਕ ਹੈ ਜੀ, ਮਿਲਿਆ ਕਿ ਨਹੀਂ ਮੁੱਲ ਤੁਹਾਨੂੰ ਇਹਨਾਂ ਚੀਜ਼ਾਂ ਦਾ ਸਾਰਿਆਂ ਦਾ? ਤੇ ਇਹ ਜਿਹੜੀਆਂ ਤੁਹਾਡੀਆਂ ਇੱਕ ਇੱਕ ਮਾਈਂਡ ਦੇ ਵਿੱਚ ਸੀ ਯਾਰ ਚੀਜ਼, ਇੱਕ ਇਹ ਚੀਜ਼ ਅਸੀਂ ਕਰਨਾ ਚਾਹੁੰਦੇ ਸੀ। ਜਦੋਂ ਇਹ ਮੈਰਾਥਨਸ ਹੋ ਰਹੀਆਂ ਸੀ ਨਾ, ਇੱਕ ਮੇਰੇ ਮਾਈਂਡ ਦੇ ਵਿੱਚ ਚੀਜ਼ ਸੀ ਵੀ ਯਾਰ ਜਦੋਂ ਐਗਜ਼ਾਮ ਹੋਣ ਨਾ, ਜਦੋਂ ਪੇਪਰ ਹੋਣ, ਉਸ ਟਾਈਮ ਪੀਰੀਅਡ ਤੇ ਐਵੇਂ ਹੋਵੇ ਵੀ ਆਪਾਂ ਪੜ੍ਹਾ ਤਾਂ ਹੁਣ ਰਹੇ ਆਂਗੇ, ਫ੍ਰੀ YouTube ਤੇ ਕਰਵਾ ਰਹੇ ਹਾਂ, ਉਦੋਂ ਨਾ ਕੀ ਹੋਵੇ ਮਾਈਂਡ ਦੇ ਵਿੱਚ ਵੀ ਜੋ ਤੁਹਾਡੇ ਬੱਚੇ ਨੇਗੇ, ਜਿਵੇਂ ਕਈਆਂ ਦੀ ਆਦਤ ਹੁੰਦੀ ਹੈ ਨਾ ਕਿ ਉਹ ਪੇਪਰ ਦੇ ਤੇ ਜਾ ਕੇ ਵੀ ਉਸ ਟਾਈਮ ਪੀਰੀਅਡ ਤੇ ਮੌਕੇ ਤੇ ਪੜ੍ਹਦੇ ਰਹਿੰਦੇ ਹੁੰਦੇ ਨੇਗੇ, ਠੀਕ ਹੈ। ਤੇ ਉਸ ਟਾਈਮ ਪੀਰੀਅਡ ਤੇ ਪੇਪਰ ਡੇ ਤੋਂ ਪਹਿਲਾਂ ਜਾਂ ਹੋਰ ਚੀਜ਼ਾਂ ਤੋਂ ਪਹਿਲਾਂ ਉਹ ਧਿਆਨ ਦਿੰਦੇ ਨੇ, ਯਾਰ ਡੀਡੀ ਵਾਲਿਆਂ ਦੀ ਮੈਰਾਥਨ ਲਗਾ ਲਓ, ਯਾਰ ਡੀਡੀ ਵਾਲਿਆਂ ਦੀ ਮੈਰਾਥਨ ਲਗਾ ਲਓ। ਤੇ ਇਸ ਵਾਰ ਸੇਮ ਚੀਜ਼ ਸੀ ਕਿ ਡੀਡੀ ਵਾਲਿਆਂ ਦੀਆਂ ਮੈਰਾਥਨਸ ਨੇ ਜਿਹੜੀਆਂ ਉਹ ਐਗਜ਼ਾਮ ਸੈਂਟਰ ਦੇ ਬਾਹਰ ਚੱਲ ਰਹੀਆਂ ਸੀ, ਤੇ ਐਗਜ਼ਾਮ ਸੈਂਟਰ ਤੋਂ ਬਾਹਰ ਚੱਲਣ ਤੋਂ ਬਾਅਦ ਇਦਾਂ ਨਹੀਂ ਕਿ ਵੀ ਬਸ ਮੈਰਾਥਨਸ ਹੋ ਕੇ ਦੇਖ ਲਿਆ, ਨਹੀਂ ਨਹੀਂ ਨਹੀਂ, ਪੇਪਰ ਹੋਣ ਤੋਂ ਬਾਅਦ ਮੈਸੇਜ ਆਉਣੇ ਸ਼ੁਰੂ ਹੋ ਗਏ ਸੀ, ਕਹਿੰਦੇ ਸਰ ਮੈਰਾਥਨ ਦੇ ਵਿੱਚੋਂ ਆਇਆ ਜੀ, ਮੈਰਾਥਨ ਦੇ ਵਿੱਚੋਂ ਕੰਡਕਟ ਹੋਇਆ ਜੀ ਤੁਹਾਡਾ, sir BC 88 marks GS should I prepare? ਕਰਦੇ ਹਾਂ, ਉਸ ਚੀਜ਼ ਤੇ ਆਪਾਂ ਗੱਲ ਕਰਦੇ ਆਂਗੇ। ਇੱਕ ਵਾਰ ਥੋੜਾ ਯਾਰ ਸਾਨੂੰ ਹੁਣ ਮਾੜੀ ਜੀ ਉਹ ਫੀਲ ਤਾਂ ਲੈ ਲੈਣ ਦੋ ਨਾ ਯਾਰ, 55 ਕੁਐਸਚਨ ਆਏ ਨੇ ਯਾਰ ਸਾਡੇ, ਤਾਂ ਮਾੜਾ ਜਿਹਾ ਸਾਨੂੰ ਉਸ ਚੀਜ਼ ਤੇ ਮੱਥਾ ਤਾਂ ਮਾਰ ਲੈਣ ਦੋ। ਇੱਥੇ ਤਾਂ ਤੁਹਾਡਾ ਕੋਈ ਮਾੜੀ ਮੋਟੀ 10-15 ਕਰਕੇ ਨਹੀਂ ਮਾਣ ਹੁੰਦੇ, ਅਸੀਂ ਮਾੜਾ ਮੋਟਾ ਹੁਣ 55 ਤੇ ਤਾਂ ਕ੍ਰੈਡਿਟ ਲੈ ਲਈਏ ਯਾਰ। ਬਾਕੀ ਦੱਸੋ ਕਿਹੜੇ ਕਿਹੜੇ ਆਏ ਨੇ, ਟਿਕ ਲਾਈ ਹੈ ਸਪੈਸ਼ਲ ਟੀਚਰਸ ਦੇ ਨਾਲ, ਦਿਖਾਉਂ ਤੁਹਾਨੂੰ ਮੈਂ। ਇਹ ਤਾਂ ਤੁਹਾਡੇ ਕੋਲ ਜੋ ਕੰਟੈਂਟ ਹੈ ਉਹ ਆਪਾਂ ਉਹੀ ਗੱਲ ਕੀਤੀ ਹੈ ਵੀ ਕੀ ਕੀ ਅਸੀਂ ਤੁਹਾਨੂੰ ਕਰਵਾਇਆ ਸੀਗਾ, ਠੀਕ ਹੈ। ਇਹਦੇ ਵਿੱਚ ਤੁਹਾਡੇ ਕੋਲ ਆਹ ਪੇਪਰ ਮੈਂ ਰੈਡੀ ਕਰ ਰੱਖਿਆ, ਜਿਹੜੇ ਜਿਹੜੇ ਆਏ ਨੇ, ਆਹ ਦੇਖੋ, ਠੀਕ ਹੈ। PCS ਦਾ ਮੋਸਟ ਆਫ ਪੇਪਰ ਹੈ ਜਿਹੜਾ ਤੁਹਾਡਾ, ਪੇਪਰ ਦੀ ਮੈਂ ਗੱਲ ਕਰਾਂ ਤਾਂ ਇਸ ਵਾਰ ਦਾ ਪੇਪਰ ਦਾ ਲੈਵਲ ਹੈ ਜਿਹੜਾ ਉਹ ਸੋ ਸੋ ਹੈ, ਸੋ ਸੋ, ਠੀਕ ਹੈ। ਜ਼ਿਆਦਾ ਟਫ ਪੇਪਰ ਨਹੀਂ ਆਇਆ ਸੀ ਤੁਹਾਨੂੰ, ਠੀਕ ਪੇਪਰ ਆਇਆ ਸੀਗਾ, ਵਧੀਆ ਪੇਪਰ ਆਇਆ ਸੀ, ਠੀਕ ਹੈ। ਉਹਦੇ ਵਿੱਚ ਮੈਂ ਤੁਹਾਨੂੰ ਹੁਣ ਦਿਖਾਉਣਾ ਕਿ ਅਸੀਂ ਕੀਤਾ ਕੀ ਹੈਗਾ, ਪ੍ਰਾਪਤ ਕੀ ਕੀਤਾ, ਠੀਕ ਹੈ। ਇਹਦੇ ਵਿੱਚ ਆ ਜਾਓ, ਐਂਸ਼ੀਅੰਟ ਹਿਸਟਰੀ ਦਾ ਕੁਐਸਚਨ ਹੈ ਇੰਡਸ ਵੈਲੀ ਵਾਲਾ, important of cow for its milk dairy products, horse for its agility in the warfare। ਘੋੜਿਆਂ ਨੂੰ ਕਹਿੰਦਾ ਇਹ ਵਰਤਦੇ ਸੀ ਇੰਡਸ ਵੈਲੀ ਵਾਲੇ, ਹੋਰਸਸ ਵਾਲਾ ਕਰਵਾਈ ਹੋਈ ਹੈ। ਇੰਡਸ ਵੈਲੀ ਦੇ ਵਿੱਚ ਭਾਈ ਘੋੜਿਆਂ ਦੀ ਉਹ ਵਰਤੋਂ ਨਹੀਂ ਕਰਦੇ ਸੀਗੇ, ਤੁਹਾਨੂੰ ਦੱਸਿਆ ਹੋਇਆ। ਦੂਸਰਾ ਵਾਜਪਿਆ ਸੈਕਰੀਫਾਈਸ ਹੈ ਜਿਹੜਾ ਇਹਦੇ ਵਿੱਚ ਕੀਤਾ ਜਾਂਦਾ ਸੀਗਾ, ਜਿਹਦੇ ਨਾਲ ਇਹ ਆਖਦੇ ਵੀ ਲੇਟਰ ਵੈਦਿਕ ਪੀਰੀਅਡ ਦੇ ਵਿੱਚ bestow divinity on the king, ਵਾਜਪਿਆ ਰਥਾਂ ਦੀ ਰੇਸ ਹੁੰਦੀ ਸੀ, ਇਹ ਵੀ ਤੁਹਾਨੂੰ ਕਰਵਾਇਆ ਹੋਇਆ ਹੈਗਾ, ਠੀਕ ਹੈ। ਮੈਚ ਦਾ ਫੋਲੋਇੰਗ, ਬੁੱਧ ਚਰਿਤ ਨਾਗਸੇਨ ਤੇ ਸੂਤਰਾਲੰਕਾਰਾ ਅਸ਼ਵਘੋਸ਼, ਮਲਿੰਦਾ ਪਾਨੋ ਨਾਗਾਰਜੁਨ, ਮੱਧਿਆਮਿਕਾ ਕਰਿਕਾ ਅਸੰਗਾ, ਇਹ ਮੈਚ ਕਰਨੀ ਸੀ ਤੁਸੀਂ ਟੈਕਸਟ ਤੇ ਆਥਰ ਦੇ ਨਾਲ, ਕੀਤੀ ਹੋਈ ਹੈ ਆਪਾਂ। ਮਲਿੰਦਾ ਪਾਨੋ, ਮਨਿੰਦਰ ਦੇ ਸਵਾਲ, ਇਹ ਵੀ ਤੁਹਾਨੂੰ ਕਰਵਾਇਆ ਹੋਇਆ। ਨੈਕਸਟ ਇਹ ਟਿਕ ਲੱਗੀ ਹੈ ਤੁਹਾਡੀ ਚੰਦਰਗੁਪਤ ਮੌਰਿਆ ਕੌਟਲਿਆ ਦਾ, ਇਹ ਵੀ ਤੁਹਾਡੀ ਕਵਰ ਅਪ ਹੋਈ ਹੋਈ ਹੈਗੀ। ਵਿਚ ਫੋਰਨ ਰੂਲਰ ਹਰਸ਼ਵਰਧਨ ਦੇ ਟਾਈਮ ਪੀਰੀਅਡ ਤੇ ਕਿਹਨੇ ਜਾਣਕਾਰੀ ਦਿੱਤੀ ਸੀ ਵੀ ਚਾਲੁਕਿਆ ਹਾਰ ਗਿਆ, ਇਹ ਤੁਹਾਡੀ ਜਾਣਕਾਰੀ ਅਸੀਂ ਦਿੱਤੀ ਆ ਤੁਹਾਨੂੰ, ਠੀਕ ਹੈ ਜੀ। ਰਜੀਆ ਰਜੀਆ ਸੁਲਤਾਨ ਨਾਲ ਰਿਲੇਟਡ, ਤੇ ਰਜੀਆ ਆਪਾਂ ਇੰਨਾ ਕੁ ਜੱਚ ਕੇ ਕੀਤਾ ਸੀ ਨਾ ਰਜੀਆ, ਵੀ ਉਹਦੀ ਸੁਲਤਾਨ ਦੀ ਜਾਣਕਾਰੀ, ਕਿੱਦਾਂ ਦਾ ਪਹਿਰਾਵਾ ਸੀ, ਕਿਵੇਂ ਚੱਲਦੀ ਸੀ, ਸਾਰੀ ਚੀਜ਼ ਆਪਾਂ ਉਹਦੀ ਕਵਰ ਅਪ ਕੀਤੀ ਸੀ, ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਡੇ ਕੋਲ ਅਕਬਰ ਦੀ ਮਹਾਨਤਾ ਕਿਹੜੇ ਤੋਂ ਆਈ ਸੀ? ਮਜ਼ਹਰਨਾਮਾ ਦੇ ਨਾਲ ਪ੍ਰੋਕਲੇਮ ਕਰਕੇ ਆਪਦੇ ਆਪ ਨੂੰ ਉਹ ਤੁਹਾਡਾ ਬਣ ਗਿਆ ਸੀ ਕਿ ਮੇਰੇ ਤੋਂ ਹੀ ਜਿਹੜੇ ਫਤਵੇ ਨੇ ਜਾਂ ਚੀਜ਼ਾਂ ਨੇ ਉਹ ਪ੍ਰੋਕਲੇਮ ਹੋਣਗੀਆਂ, ਮੈਂ ਹੀ ਫਾਈਨਲ ਇੰਟਰਪ੍ਰੀਟਰ ਹੋਊਂਗਾ ਇਸਲਾਮਿਕ ਲਾਜ਼ ਦਾ। ਇਹ ਆਪਾਂ ਕਵਰ ਕੀਤੀ ਸੀ, ਠੀਕ ਹੈ। ਛਤਰਪਤੀ ਸ਼ਿਵਾਜੀ ਮਹਾਰਾਜ ਦੇ ਨਾਲ ਰਿਲੇਟਡ ਆਹ ਸਾਰੀਆਂ ਆਪਸ਼ਨਸ ਡਨ ਨੇਗੀਆਂ ਜਿਹੜੀਆਂ ਆਪਾਂ ਕੀਤੀਆਂ ਸੀ ਕਿ ਉਹਨਾਂ ਦਾ ਕਿਹੜਾ ਕਿਲ੍ਹਾ ਜਿੱਤਿਆ ਸੀ ਪਹਿਲਾਂ, ਕਿਲ੍ਹੇ ਜਿੱਤ ਕੇ ਫਿਰ ਕਦੋਂ ਉਹ ਔਰੰਗਜ਼ੇਬ ਨਾਲ ਮਿਲੇ ਸੀ, ਕਿਹੜੀ ਸੰਧੀ ਹੋਈ ਸੀ, ਕਿਵੇਂ ਭੱਜੇ ਸੀ, ਫਿਰ ਕਿਹੜੇ ਕਿਹੜੇ ਕਿਲ੍ਹੇ ਵਾਪਸ ਜਿੱਤੇ ਸੀ ਉਹਨਾਂ ਨੇ, ਠੀਕ ਹੈ। ਅਪਾਰਟ ਫਰੋਮ that ਉਹਦਾ ਕੀ ਸੀਗਾ, ਐਡਮਿਨਿਸਟ੍ਰੇਸ਼ਨ ਕੀ ਸੀਗਾ, ਉਹਨਾਂ ਨੂੰ ਤੁਸੀਂ ਨਾਮ ਕੀ ਦਿੰਦੇ ਸੀ, ਅਸ਼ਟ ਪ੍ਰਧਾਨ ਕਿਹੜੇ ਆ ਜਾਂਦੇ ਸੀ, ਗ੍ਰਾਮੀਣ ਜਿਹੜਾ ਤੁਹਾਡਾ ਗ੍ਰਾਮ ਸੀ ਉਹਦੇ ਵਿੱਚ ਕਿਹੜਾ ਆ ਜਾਂਦਾ ਸੀਗਾ, ਪ੍ਰੋਵਿੰਸਸ ਦੇ ਵਿੱਚ ਕਿਹੜਾ ਲੀਡਰ ਆ ਜਾਂਦਾ ਸੀ, ਕੱਲੀ ਕੱਲੀ ਚੀਜ਼ ਆਪਾਂ ਇਹਦੀ ਵੀ ਕਵਰ ਕੀਤੀ ਹੋਈ ਸੀ ਤੁਹਾਡੀ। ਇਸ ਤੋਂ ਇਲਾਵਾ ਹਾਂਜੀ ਮੁਬਾਰਕ ਜੀ, thank you ਜੀ, thank you. Apart from that, going on to the next, Charter Act 1833, 1853, 1858, Indians could not hold high office till the appointed of Secretary State 1858। ਇਹ ਉਹਦੇ ਨਾਲ ਰਿਲੇਟਡ ਹੈ ਵੀ ਪਬਲਿਕ ਆਫਿਸ ਬ੍ਰਿਟਿਸ਼ ਰੂਲ ਦੇ ਵਿੱਚ ਕਦੋਂ ਉਹ ਅਪਾਇੰਟ ਕਰ ਸਕਦੇ ਨੇ। ਪੋਲਿਟੀ ਵਾਲੇ ਤਾਂ ਅਸੀਂ ਢੋਲ ਹੀ ਖੜਕਾ ਦਿੰਨੇ ਆ, ਪੋਲਿਟੀ ਦਾ ਤਾਂ ਮਸਲਾ ਹੀ ਕੋਈ ਨਹੀਂ, ਪੋਲਿਟੀ ਦੇ ਤਾਂ ਸਾਡੇ ਗਾਹਾਂ ਦੇ ਗਾਹਾਂ ਸਟੂਡੈਂਟਸ ਵੀ ਫੱਟੇ ਚੱਕਦੇ ਜਾਂਦੇ ਨੇ, ਇਹ ਤਾਂ ਅਸੀਂ ਚੀਜ਼ਾਂ ਮੂਹਰੇ ਰੱਖ ਦਿਆਂਗੇ। ਇੰਡੀਗੋ ਕਲਟੀਵੇਸ਼ਨ ਆ ਗਈ, ਕਿਉਂ ਬੰਦ ਹੋਈ ਸੀਗੀ? ਜਿਹੜਾ ਤੁਹਾਡਾ ਸੱਤਿਆਗ੍ਰਹਿ ਕੀਤਾ ਸੀ ਉਹਨੇ, ਗਾਂਧੀ ਨੇ ਕੀਤਾ ਸੀਗਾ, ਉਹ ਕਰਵਾਈ ਹੈ ਕੱਲੀ ਕੱਲੀ ਚੀਜ਼ ਤੁਹਾਨੂੰ, ਠੀਕ ਹੈ। Significant political move by Wavell plan, Wavell ਦਾ 1945 ਦਾ ਪਲਾਨ ਸੀਗਾ ਜਿਹਦੇ ਕਰਕੇ ਚੀਜ਼ਾਂ ਚੇਂਜ ਹੋਈਆਂ ਸੀ, ਆਹ ਪਿਆ ਉਹ, ਠੀਕ ਹੈ ਜੀ। ਆਹ ਤੁਹਾਡੀ ਬਰਬਿੰਗਟਨ ਸਮਿਥ ਕਮੇਟੀ ਹੈ ਜਿਹੜੀ 1919 ਦੀ, ਇਹ ਨਹੀਂ ਛੱਡ ਕਰਵਾਈ ਸੀ ਮੈਂ, ਇਹ ਛੱਡਤੀ ਸੀਗੀ। ਇਹ ਕਿਉਂ ਛੱਡਤੀ ਸੀ? ਕਿਉਂਕਿ 1919 ਦੇ ਟਾਈਮ ਪੀਰੀਅਡ ਤੇ ਜਲਿਆਂਵਾਲਾ ਬਾਗ ਇਨਸੀਡੈਂਟ ਹੁੰਦਾ ਹੈਗਾ, ਉਹ ਇਨਸੀਡੈਂਟ ਦੇ ਨਾਲ ਹੰਟਰ ਕਮੇਟੀ ਹੈ ਜਿਹੜੀ ਤੁਹਾਡੀ, ਉਹ ਜ਼ਿਆਦਾ ਲਾਈਟ ਦੇ ਵਿੱਚ ਆ ਜਾਂਦੀ ਹੈ। ਇਹ ਵਾਲੀ ਜਿਹੜੀ ਤੁਹਾਡੀ ਬੈਬਿੰਗਟਨ ਸਮਿਥ ਕਮੇਟੀ ਹੈ, ਇਹ ਕਦੇ ਪੁੱਛੀ ਨਹੀਂ ਗਈ ਸੀ ਪਹਿਲਾਂ, ਠੀਕ ਹੈ। ਤਾਂ ਮੈਂ ਛੜਾਤੀ ਸੀ ਵੀ ਆਪਾਂ ਨੂੰ ਇੰਨਾ ਡੈਪਥ ਦੇ ਵਿੱਚ ਵੀ ਜਾਣ ਦੀ ਜ਼ਰੂਰਤ ਹੈ ਨਹੀਂਗੀ, ਠੀਕ ਹੈ ਜੀ। Apart from that, assertion and reason ਆ ਗਏ ਜਿਹੜੇ ਤੁਹਾਡੇ ਕੁਇਟ ਇੰਡੀਆ ਮੂਵਮੈਂਟ 1942 ਆ ਗਿਆ, ਠੀਕ ਹੈ। ਗੇਨ ਸਪੋਰਟ, ਇਹ ਕੁਇਟ ਇੰਡੀਆ ਮੂਵਮੈਂਟ ਦੇ ਬਾਰੇ ਹੀ ਹੈ ਵੀ ਉਹ ਗੇਨ ਹੋ ਗਈ, ਸਪਰੈਸ ਹੋ ਗਈ, ਜੋ ਵੀ ਕੀਤਾ। ਕੁਇਟ ਇੰਡੀਆ ਮੂਵਮੈਂਟ ਆਪਾਂ ਕੱਲੀ ਕੱਲੀ ਕੀਤੀ 1942 ਦੇ ਵਿੱਚ ਕਿਵੇਂ ਚੱਲੀ ਹੈ, ਉਸ ਤੋਂ ਬਾਅਦ ਉਹਦਾ ਅੱਗੇ ਪ੍ਰੋਸੀਜਰ ਕੀ ਚੱਲਿਆ, ਠੀਕ ਹੈ। ਪੈਰਲਲ ਸੱਤਿਆਗ੍ਰਹਿ ਕਿਵੇਂ ਸਟੈਬਲਿਸ਼ ਹੋਏ, ਉਹ ਵੀ ਆਪਾਂ ਕੀਤੇ ਆ। ਬਾਕੀ ਕਿਸੇ ਨੂੰ ਸ਼ੱਕ ਹੋਇਆ ਨਾ, 30 ਤੋਂ ਲੈ ਕੇ 20 20 40 40 ਵੀਡੀਓਜ਼ ਦੀਆਂ ਪਲੇਲਿਸਟ ਬਣੀਆਂ ਪਈਆਂ ਨੇ, ਚੱਕ ਲਿਓ। 12.5 ਘੰਟੇ ਦੀ ਮੈਰਾਥਨ ਪਈ ਹੈ, ਚੱਕ ਲਿਓ, ਉਹ ਚ ਦੇਖ ਲਿਓ, ਠੀਕ ਹੈ। ਨੈਕਸਟ।
ਆ ਪਿਆ ਤੁਹਾਡੇ ਕੋਲ ਉਹਨਾਂ ਦੇ ਜਰਨਲਸ ਕਿਹੜੇ ਕਿਹੜੇ ਆ ਗਏ, ਬਿਪਨ ਚੰਦਰਪਾਲ ਵਰਗਿਆਂ ਦੇ, ਅਰਬਿੰਦੋ ਘੋਸ਼ ਵਰਗਿਆਂ ਦੇ ਕਿਹੜੇ ਕਿਹੜੇ ਲਿਖੇ ਸੀਗੇ। ਈਵਨ ਕਿ ਬਾਲ ਗੰਗਾਧਰ ਤਿਲਕ ਦੇ ਵੀ ਕਰਵਾਏ ਸੀ, ਜਿਹਦੇ ਨਾਲ ਤੁਹਾਡਾ ਹੋਮ ਰੂਲ ਮੂਵਮੈਂਟ ਹੈ ਜਿਹਨੇ ਲਾਈਨ ਫੜੀ ਸੀਗੀ, ਠੀਕ ਹੈ ਜੀ। ਇਸ ਤੋਂ ਇਲਾਵਾ ਬਿਮਾਰੀਆਂ, ਇਹ ਬਿਮਾਰੀਆਂ ਤੁਹਾਨੂੰ ਸਾਇੰਸ ਦੇ ਵਿੱਚ ਕਵਰ ਕੀਤੀਆਂ ਹੋਈਆਂ ਨੇਗੀਆਂ। ਹਾਂ, ਆਹ ਕੁਐਸਚਨ ਸਾਇੰਸ ਦਾ ਸੀ, ਇਹਦੇ ਵਿੱਚ ਟਿੰਡਲ ਇਫੈਕਟ ਹੈ ਜਿਹੜਾ ਉਹ ਮੈਡਮ ਦੁਆਰਾ ਕਰਾਇਆ ਗਿਆ ਸੀਗਾ। ਬਾਕੀ ਦੇ ਜਿਹੜੇ ਆ ਹਾਈਡਰੋਫੋਬਿਕ ਤੇ ਹਾਈਡਰੋਫਿਲਿਕ ਜਿਹੜੇ ਮੋਲੀਕਿਊਲਸ ਹੁੰਦੇ ਨੇ, ਇਹ ਸੋਪ ਦੇ ਬਾਰੇ ਹੁੰਦੇ ਨੇ ਵੀ ਕਿਵੇਂ ਤੁਹਾਡੀ ਸੋਪ ਹੈ ਜਿਹੜੀ ਉਹ ਗੰਦਗੀ ਨੂੰ ਹਟਾਉਂਦੀ ਹੈ। ਇਹ ਤੁਹਾਡੀ ਜਾਣਕਾਰੀ ਦਿੱਤੀ ਗਈ ਸੀ, ਤਾਂ ਮੈਂ ਪੂਰਾ ਕੁਐਸਚਨ ਇਹ ਤੇ ਟਿਕ ਨਹੀਂ ਕੀਤਾ ਵੀ ਹਾਂਜੀ, ਬਟ ਟਿੰਡਲ ਇਫੈਕਟ ਹੈ ਜਿਹੜਾ ਉਹ ਹੈਗਾ ਸੀ ਇਹਦੇ ਵਿੱਚ, ਠੀਕ ਹੈ ਜੀ। ਆਹ ਵਾਲਾ ਜਿਹੜਾ ਆ ਗਿਆ ਤੁਹਾਡਾ ਸਟੇਨਲੈਸ ਸਟੀਲ ਵਾਲਾ, ਇੱਥੇ ਟੌਪਿਕ ਮੈਂਸ਼ਨ ਕੀਤਾ ਕਿ ਇਹ ਟੌਪਿਕ ਸੀ, ਟੂ the point ਆ ਚੀਜ਼ ਨਹੀਂ ਕਰਵਾਈ, ਇਹ ਟੌਪਿਕ ਸੀ। ਬਟ ਇਹ PCS ਹੈ, ਸਿਵਲ ਸਰਵਿਸ ਹੈ, ਇਹਦੇ ਵਿੱਚ ਤੁਹਾਨੂੰ 7 ਤੋਂ 8 ਕੁਐਸਚਨ ਜਾਂ 10 ਕੁਐਸਚਨ ਇਦਾਂ ਦੇ ਮਿਲ ਗਏ, ਤੁਹਾਨੂੰ ਕਾਮਨ ਸੈਂਸ ਦੇ ਨਾਲ ਕਰਨੇ ਪੈਣਗੇ। ਮਤਲਬ ਕਿ ਜੇ ਟੌਪਿਕ ਹੋ ਗਿਆ ਤਾਂ ਟੌਪਿਕ ਦੀ ਬੈਟਰ ਅੰਡਰਸਟੈਂਡਿੰਗ ਹੈ ਤਾਂ ਤੁਹਾਡਾ ਉਹ ਟੌਪਿਕ ਕਲੀਅਰ ਹੋ ਜੂ। ਇਦਾਂ ਦੀਆਂ ਚੀਜ਼ਾਂ ਕੁਐਸਚਨਾਂ ਦੇ ਵਿੱਚ ਜਾਂ ਡਾਇਰੈਕਟ ਪੁਆਇੰਟਸ ਦੇ ਨਾਲ ਨਹੀਂ ਹੁੰਦੀਆਂ ਹੁੰਦੀਆਂ, ਫਿਰ ਵੀ ਸਿਵਲ ਸਰਵਿਸ ਹੈ ਯਾਰ, ਠੀਕ ਹੈ। ਨੈਕਸਟ, ਇਸ ਤੋਂ ਬਾਅਦ ਐਂਜ਼ਾਈਮਸ ਦਾ ਤੁਹਾਡਾ ਟੌਪਿਕ ਕਵਰ ਹੋਇਆ ਹੋਇਆ। ਕੁਕਿੰਗ ਫੂਡ ਸਟੇਕ, ਇਹ ਤੁਹਾਡਾ ਐਟਮੋਸਫੇਰਿਕ ਪ੍ਰੈਸ਼ਰ ਦਾ ਹੋ ਗਿਆ, ਐਲਟੀਟਿਊਡ ਇਨਕਰੀਜ਼ ਦਾ ਹੋ ਗਿਆ, ਇਹ ਸਾਇੰਸ 'ਚ ਵੀ ਹੋਇਆ, ਮੈਂ ਜੀਓਗ੍ਰਾਫੀ 'ਚ ਵੀ ਕਰਵਾਇਆ ਇਹ ਐਟਮੋਸਫੇਰਿਕ ਪ੍ਰੈਸ਼ਰ ਤੋਂ ਲੈ ਕੇ ਸਾਰੀ ਚੀਜ਼ ਵੀ ਕਿਵੇਂ ਇਫੈਕਟ ਹੁੰਦੀਆਂ ਨੇ ਇਹ ਚੀਜ਼ਾਂ, ਠੀਕ ਹੈ ਜੀ। Apart from that, types of measuring device, beam balance, spring balance, ਤੁਹਾਡਾ ਇਹ ਵੀ ਚੀਜ਼ ਹੋਈ ਹੋਈ ਹੈਗੀ, ਠੀਕ ਹੈ। Apart from that, concave lens ਤੇ ਕਨਵੈਕਸ ਮਿਰਰਸ ਨੇ ਜਿਹੜੇ ਤੁਹਾਡੇ ਇਹ ਕਰਵਾਏ ਹੋਏ ਨੇਗੇ। Lactic acid, anaerobic respiration in plants, plant ਦੀ ਐਨਰੋਬਿਕ ਜਾਂ ਦੂਸਰੀਆਂ ਜਿੰਨੀਆਂ ਵੀ ਰੈਸਪੀਰੇਸ਼ਨਸ ਨੇ, ਉਹ ਸਾਰਾ ਸਿਸਟਮ ਤੁਹਾਡਾ ਇੱਥੇ ਕਵਰ ਕੀਤਾ ਹੋਇਆ ਹੈਗਾ, ਠੀਕ ਹੈ ਜੀ। Sir, from Samana Patiala, my first government SGD ਆਈ। ਕਰਵਾਵਾਂਗੇ ਜੀ, ਜੀਡੀ ਵੀ ਕਰਵਾਵਾਂਗੇ ਤੁਹਾਨੂੰ ਯਾਰ, ਸਾਰਾ ਕੁਝ ਕਰਵਾਵਾਂਗੇ। ਇਕਨੋਮਿਕਸ ਦੀ ਮੈਰਾਥਨ ਹੈ ਜਿਹੜੀ ਤੁਹਾਡੀ, ਉਹ ਲਿਆ ਰਿਹਾ ਮੈਂ, ਇਕਨੋਮਿਕਸ ਤੁਹਾਨੂੰ ਕਰਵਾਉਂਗਾ ਐਮਸੀਕਿਊਜ਼ ਦੇ ਵਿੱਚ, ਠੀਕ ਹੈ। ਤੁਹਾਡੇ ਵਾਲਾ ਆ ਜਿਹੜਾ PCS ਹੋਇਆ ਨਾ, ਇਹਦਾ ਇਕਨੋਮਿਕਸ ਦੇਖ ਕੇ ਮੈਨੂੰ ਲੱਗਿਆ ਯਾਰ ਵੀ ਉਹ ਕਰਵਾ ਦਿੰਦੇ ਯਾਰ, ਇਕਨੋਮਿਕਸ ਕਿਉਂ ਛੱਡੀ ਆਪਾਂ, ਹਨਾ? ਕਿਉਂਕਿ ਜਿਹੜਾ ਤੁਹਾਡਾ ਸਾਡੇ ਬੈਚਸ ਚੱਲ ਰਹੇ ਨੇ ਨਾ, ਆਫੀਸਰ ਬੈਚ ਹੋ ਗਏ, ਸਰਕਾਰੀ ਮੁਲਾਜ਼ਮ ਬੈਚ ਹੋ ਗਏ, ਐਸਐਸਸੀ ਦਾ ਦਿੱਲੀ ਫਤਿਹ ਬੈਚ ਚੱਲਦਾ, ਉਹਨਾਂ ਦੇ ਵਿੱਚ ਜੋ ਇਕਨੋਮਿਕਸ ਦੇ ਮੈਂ ਟੌਪਿਕ ਕਰਵਾਏ ਸੀ, ਇਹਦੇ ਵਿੱਚ ਕੁਐਸਚਨ ਆਏ ਪਏ ਨੇ ਯਾਰ, ਉਹ ਸਾਵੇਂ ਕੁਐਸਚਨ ਇਕਨੋਮਿਕਸ ਦੇ ਉਹੀ ਪਏ ਨੇਗੇ। ਉਸ ਟਾਈਮ ਪੀਰੀਅਡ ਤੇ ਮੈਨੂੰ ਲੱਗਿਆ ਯਾਰ ਕੀ ਹੈ ਯਾਰ, ਕਰਵਾ ਦਿੰਦੇ ਨਾ, ਇੱਕ ਲੈਕਚਰ ਹੈ ਜਿਹੜਾ ਹੋਰ, ਇੱਕ ਦਿਨ ਹੈ ਜਿਹੜਾ ਹੋਰ ਕੱਢ ਲੈਂਦੇ, ਅਗਰ ਇਕਨੋਮਿਕਸ ਕਰਵਾ ਦਿੰਦੇ ਬੜੇ ਜ਼ਿਆਦਾ ਕੁਐਸਚਨਸ ਕਵਰ ਹੋ ਜਾਣੇ ਸੀਗੇ। ਕੋਈ ਗੱਲ ਨਹੀਂ, ਇਸ ਵਾਰ ਤੁਹਾਡੀ ਜੋ 13 ਤਰੀਕ ਨੂੰ ਮੈਰਾਥਨ ਹੋਣੀ ਹੈ, ਨਵਾਂ ਸ਼ਡਿਊਲ ਜਾਰੀ ਹੋ ਗਿਆ। 13 ਤਰੀਕ ਨੂੰ ਮੈਂ ਸ਼ਾਮ ਨੂੰ ਮੈਰਾਥਨ ਲਾਉਂਗਾ, ਸੈਚਰਡੇ ਦੀ ਰੱਖੀ ਹੈ, ਜਿਹਦੇ ਨਾਲ ਸ਼ਾਮ ਨੂੰ 6 ਵਜੇ ਤੋਂ ਲੈ ਕੇ ਚਾਹੇ ਰਾਤ ਦੇ ਜਿੰਨੇ ਮਰਜ਼ੀ ਵਜੇ ਜਾਣ, ਤੁਹਾਡੇ ਸਾਰੇ ਜੀਕੇ ਦੇ ਟੌਪਿਕਸ ਕਵਰ ਕਰੂੰਗਾ ਮੈਂ। Punjab GK, economics, polity, geography, history, ਇਹ ਸਾਰੇ ਕਵਰ ਕਰਾਂਗੇ ਆਪਾਂ। ਜਦੋਂ ਤੱਕ ਕਵਰ ਨਹੀਂ ਹੁੰਦੇ ਉਦੋਂ ਤੱਕ ਕਲਾਸ ਨਹੀਂ ਬੰਦ ਹੁੰਦੀ। ਉਹਦੇ ਵਿੱਚ ਤੁਸੀਂ ਇਹ ਸਾਰੀਆਂ ਚੀਜ਼ਾਂ ਕਵਰ ਕਰ ਲਿਓ ਤੇ ਮੇਰਾ ਜਿਹੜੇ ਇਕਨੋਮਿਕਸ ਦੇ ਇੰਪੋਰਟੈਂਟ ਟੌਪਿਕ ਨੇ, ਉਹ ਤੁਹਾਡੇ ਮੈਂ ਐਮਸੀਕਿਊਜ਼ ਦੇ ਜ਼ਰੀਏ ਹੀ ਕਰਵਾ ਦੂੰਗਾ, ਉਹਨੂੰ ਜੱਜ ਕੇ ਲਾ ਲਿਓ ਤੁਸੀਂ, ਠੀਕ ਹੈ। ਨੈਕਸਟ, ਹਾਂ, ਆਲ ਦਾ ਵੈਕਸੀਨਸ, ਵੈਕਸੀਨਸ ਨੇ ਜਿਹੜੀਆਂ ਪੈਥੋਜਨ ਵਾਲੀਆਂ, ਇਹ ਤੁਹਾਡੀਆਂ ਕੁਝ ਕੁ ਕਰਵਾਈਆਂ ਸੀ। ਇਹਦੇ ਵਿੱਚੋਂ ਜਿਵੇਂ ਰੇਬੀਜ਼ ਵੈਕਸੀਨ ਹੋ ਗਈ, ਟੈਟਨਸ ਹੋ ਗਈ, ਆ ਓਰਲ ਪੀਓਵੀ ਜਿਹੜਾ ਇਹ ਸ਼ਾਰਟ ਫਾਰਮ ਵਾਲਾ, ਇਹ ਪੈਂਡਿੰਗ ਸੀ, ਤਾਂ ਵੀ ਮੈਂ ਪ੍ਰੋਪਰ ਟੱਚ ਨਹੀਂ ਕੀਤਾ ਇਹਨੂੰ, ਠੀਕ ਹੈ ਜੀ। ਵੇਵ ਪਾਸੇਸ ਥਰੂ, ਇਹ ਡੈਂਸਰ ਮੀਡੀਅਮ ਵਾਲਾ ਕਰਵਾਇਆ, ਜੋ ਪਾਸ ਕਰਦੀ ਹੈ ਤੇ ਕੀ ਚੇਂਜ ਹੁੰਦੀ ਹੈ ਇਹਦੇ ਵਿੱਚ, ਠੀਕ ਹੈ। ਟਾਈਪ ਆਫ ਸੋਲਿਡਸ ਹੈ ਜਿਹੜੇ ਤੁਹਾਡੇ ਇੱਥੇ ਕੰਡਕਟਿਵਿਟੀ, ਮੈਲੇਬਿਲਿਟੀ ਤੇ ਡਕਟਿਲਿਟੀ, ਇਹਨਾਂ ਦੇ ਜਿਹੜੇ ਪ੍ਰੋਪਰਟੀਜ਼ ਹੁੰਦੀਆਂ ਨੇ, ਇਹ ਸਾਇੰਸ ਦੀਆਂ ਕਵਰ ਹੋਈਆਂ ਹੋਈਆਂ ਤੁਹਾਡੀਆਂ। ਕੰਪਿਊਟਰ ਹੈ ਜਿਹੜਾ ਉਹ ਅਸੀਂ PCS ਦੇ ਵਿੱਚ ਨਹੀਂ ਕਰਵਾਇਆ ਸੀ, ਬਟ ਸੌਖਾ ਜਿਹਾ ਸੀ। ਇਹ ਤੁਹਾਡਾ ਯੂਨੀਫਾਰਮ ਰਿਸੋਰਸ ਲੋਕੇਟਰ ਆਉਣਾ ਸੀਗਾ। ਇਸ ਤੋਂ ਬਾਅਦ ਤੁਹਾਡੇ ਕੋਲ ਆ ਗਿਆ ਜੀ, ਇਹ ਕਰੰਟ ਅਫੇਅਰ ਦਾ ਪੋਰਸ਼ਨ ਆ ਗਿਆ। ਕਰੰਟ ਅਫੇਅਰ ਦੇ ਵਿੱਚੋਂ ਕਰੰਟ ਅਫੇਅਰ ਅਸੀਂ ਕਵਰ ਨਹੀਂ ਕੀਤਾ ਸੀਗਾ ਤੁਹਾਡਾ PCS ਦਾ, ਬਟ ਜਿਹੜੀ ਰੀਸੈਂਟ ਕਰੰਟ ਅਫੇਅਰ ਦੀ ਮੈਰਾਥਨ 2-4 ਦਿਨ ਪਹਿਲਾਂ ਲੱਗੀ, ਉਹਦਾ ਕਾਫੀ ਫਾਇਦਾ ਹੋ ਗਿਆ। ਉਹਦੇ ਵਿੱਚੋਂ ਕਈ ਰਿਲੇਟਡ ਟੌਪਿਕ ਨੇ ਜਿਹੜੇ ਕਵਰ ਅਪ ਹੋ ਗਏ, ਜਿਵੇਂ ਖੋਜੀ ਕੋੜੇ ਹੋਇਆ ਹੋਇਆ ਸੀ ਇਹ ਵਾਲਾ, ਠੀਕ ਹੈ। ਇਹਦੇ ਵਿੱਚੋਂ ਤੁਹਾਡੇ ਕਲਾਸੀਕਲ ਲੈਂਗੁਏਜਸ ਹੋਈਆਂ ਹੋਈਆਂ ਨੇਗੀਆਂ। ਇਹਦੇ ਵਿੱਚੋਂ ਫਿਜ਼ੀਕਲ ਡੈਫਿਸਿਟ ਕਿੰਨਾ ਕਿੰਨਾ ਰਹੂਗਾ ਤੁਹਾਡਾ ਇਸ ਟਾਈਮ ਪੀਰੀਅਡ ਦਾ, ਉਹ ਕਵਰ ਅਪ ਸੀ ਤੁਹਾਡਾ। Apart from that, Global Unicorn Index 2024, ਇਹ ਵੀ ਤੁਹਾਡਾ ਕਵਰਡ ਸੀ ਉਹਦੇ ਵਿੱਚ, ਠੀਕ ਹੈ ਜੀ। ਜ਼ੋਰਾਵਰ ਟੈਂਕ ਦੇ ਬਾਰੇ ਕਵਰ ਸੀਗਾ। Recent developments of the winner of World Chess Champion, ਇਹ ਵੀ ਤੁਹਾਡੇ ਕੋਲ ਉਹਦੇ ਵਿੱਚ ਕਵਰਡ ਸੀ, ਠੀਕ ਹੈ ਜੀ। Next, Goods and Service Tax Council ਦੇ ਬਾਰੇ ਜੋ ਜਾਣਕਾਰੀ ਹੈ, ਇਹ ਤੁਹਾਡੀ ਕਵਰਡ ਸੀਗੀ ਪੋਲਿਟੀ ਦੀਆਂ ਮੈਰਾਥਨਸ ਦੇ ਵਿੱਚ। ਜੋ ਪੋਲਿਟੀ ਦੇ ਆਪਾਂ ਸਿਲੇਬਸ ਲਗਾਏ ਸੀ, ਉਹਦੇ ਵਿੱਚ ਇਹ ਕਵਰਡ ਸੀਗਾ। ਤੇ ਇਸ ਤੋਂ ਇਲਾਵਾ ਤੁਹਾਡੇ ਕੋਲ, ਚਲੋ ਚਲੋ ਚਲੋ, ਨੈਕਸਟ ਨੈਕਸਟ ਆ ਗਿਆ ਤੁਹਾਡੇ ਕੋਲ ਟਾਈਗਰ ਰਿਜ਼ਰਵਸ ਨੇ ਜਿਹੜੇ, ਇਹ ਮੈਂਸ਼ਨਡ ਨੇ ਸਟੈਟਸ ਦੇ ਵਿੱਚ, ਇਹ ਕਵਰ ਕੀਤੇ ਹੋਏ ਨੇ ਆਪਾਂ। ਸਟ੍ਰੈਟੋਸਫੇਅਰ, ਮੀਸੋਸਫੇਅਰ, ਥਰਮੋਸਫੇਅਰ, ਆਇਨੋਸਫੇਅਰ, ਸਾਰੀਆਂ ਲੇਅਰਸ ਤੁਹਾਨੂੰ ਕਵਰ ਕਰਵਾਈਆਂ ਜੀਓਗ੍ਰਾਫੀ ਦੇ ਵਿੱਚ ਵੀ ਕੀ ਕੀ ਆਊਗਾ ਤੁਹਾਡੇ ਕੋਲ, ਠੀਕ ਹੈ ਜੀ। ਗ੍ਰੀਨ ਹਾਊਸ ਗੈਸਸ ਨੇ ਜਿਹੜੀਆਂ ਜੀਓਗ੍ਰਾਫੀ ਦੀਆਂ ਕਲਾਸਿਸ ਦੇ ਵਿੱਚ ਇਹ ਪੂਰੀ ਤਰ੍ਹਾਂ ਡਨ ਕੀਤੀਆਂ ਗਈਆਂ। ਗ੍ਰੀਨ ਹਾਊਸ ਇਫੈਕਟ ਕੀ ਹੁੰਦਾ ਹੈਗਾ, ਅਲਬੀਡੋ ਇਫੈਕਟ ਕੀ ਆ ਜਾਂਦੇ ਨੇ, ਸਾਰਾ ਕੱਲਾ ਕੱਲਾ ਇਫੈਕਟ ਕਰਵਾਇਆ ਹੋਇਆ ਉਹਦੇ ਵਿੱਚ। ਅਪਾਰਟ ਫਰੋਮ that, ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਿਆ ਹੈ ਲੀਡਿੰਗ ਪ੍ਰੋਡਿਊਸਰ ਆਫ ਡਾਇਮੰਡਸ, ਇਹ ਜੀਓਗ੍ਰਾਫੀ ਦੇ ਵਿੱਚ ਆਪਣੇ ਕਵਰਡ ਨੇਗੇ। ਨੈਕਸਟ, ਜਿਨ੍ਹਾਂ ਨੇ ਸਟੈਟਿਕ ਸੂਤਰ ਬਾਏ ਕੀਤਾ ਨਾ, ਉਹਨਾਂ ਨੂੰ ਵੀ ਬੜਾ ਫਾਇਦਾ ਹੋਇਆ ਉਸ ਸਟੈਟਿਕ ਸੂਤਰ ਦਾ। ਜਿਨ੍ਹਾਂ ਨੇ ਕਿਤਾਬ ਲੈ ਲਈ ਤੇ ਜਿਨ੍ਹਾਂ ਨੇ ਅੱਗੇ ਹੁਣ ਕਿਤਾਬ ਲੈ ਲਈ, ਉਹਨਾਂ ਨੂੰ ਵੀ ਬੜਾ ਫਾਇਦਾ ਹੋਣਾ ਇਹਨਾਂ ਚੀਜ਼ਾਂ ਦਾ ਜੋ ਸਟੈਟਿਕ ਸੂਤਰ ਲੈ ਲਈ। ਜਿਹੜੇ ਆ ਪੰਜਾਬ ਦੇ ਪੇਪਰ ਆਉਣਗੇ, ਦੇਖੇ ਚੱਲਿਓ, ਗੁਣੀ ਗਾਉਣਗੇ ਵੀ ਕਿੱਥੋਂ ਕਰਾਦਾ। ਫੈਰਲ ਸੈੱਲ ਹੋ ਗਿਆ, ਹੈਡਲੇ ਸੈੱਲ ਹੋ ਗਿਆ, ਇੱਕ ਪੋਲਰ ਸੈੱਲ ਹੁੰਦਾ। ਇਹ ਮੈਂ ਤੁਹਾਨੂੰ ਗਲੋਬਲ ਪ੍ਰੈਸ਼ਰ ਬੈਲਟਸ ਦੇ ਵਿੱਚ ਕਰਾਇਆ ਸੀ ਕਿ ਫੈਰਲ ਸੈੱਲ ਕੀ ਹੁੰਦਾ ਹੈ, ਹੈਡਲੇ ਸੈੱਲ ਕੀ ਹੁੰਦਾ ਹੈਗਾ, ਠੀਕ ਹੈ ਜੀ। ਤੇ ਜੀਓਥਰਮਲ ਐਨਰਜੀ ਦੇ ਜਿਹੜੇ ਏਰੀਆਜ਼ ਹੈ, ਇਹ ਵੀ ਤੁਹਾਨੂੰ ਦੱਸੇ ਹੋਏ ਨੇ। ਫਿਜ਼ਨ ਤੇ ਫਿਊਜ਼ਨ ਵੀ ਦੱਸਿਆ ਹੋਇਆ ਤੁਹਾਨੂੰ। ਇਨਡਾਇਰੈਕਟ ਸੋਲਰ ਐਨਰਜੀ ਇਨਕਲੂਡਸ, ਇਹ ਤੁਹਾਡੀ ਬੇਸਿਕ ਕਾਮਨ ਸੈਂਸ ਵਾਲੀ ਟਰਮ ਆ ਗਈ, ਠੀਕ ਹੈ। Harnessing wind energy profitable for on islands and in mountain passes, ਇਹ ਵੀ ਤੁਹਾਡੀ ਕਾਮਨ ਸੈਂਸ ਵਾਲੀ ਹੈਗੀ ਵੀ ਵਿੰਡ ਜਿੱਥੋਂ ਫਲੋ ਕਰਦੀ ਹੈ, ਫਾਸਟ ਹੋਊਗੀ ਉਹ ਸਰਕਲ ਦੇ ਵਿੱਚ, ਠੀਕ ਹੈ। ਨੈਕਸਟ, ਇਸ ਤੋਂ ਬਾਅਦ ਤੁਹਾਡੇ ਕੋਲ ਆ ਗਿਆ ਸਟੈਟ ਦਾ ਏਰੀਆ। ਇਹ ਸਟੈਟ ਦਾ ਏਰੀਆ ਤੁਹਾਡੇ ਕੋਲ ਹਾਂ, 2011 ਦਾ ਸਟੈਟ ਦਾ ਏਰੀਆ ਆ ਗਿਆ, ਇਹ ਵੀ ਕਵਰਡ ਹੈ ਤੁਹਾਡਾ ਇਹਦੇ ਵਿੱਚ। ਇਸ ਤੋਂ ਬਾਅਦ ਤੁਹਾਡਾ ਹੈਗਾ ਰਾਈਸ ਕਲਟੀਵੇਸ਼ਨ। ਜੀਓਗ੍ਰਾਫੀ ਦੇ ਵਿੱਚ ਆਪਾਂ ਕੱਲੀ ਕੱਲੀ ਜਿਹੜੀ ਗੱਲ ਹੈ ਉਹ ਕੀਤੀ ਸੀਗੀ ਜੀਓਗ੍ਰਾਫੀ ਦੀਆਂ ਕਲਾਸਿਸ ਦੇ ਵਿੱਚ ਫਸਲਾਂ ਦੇ ਬਾਰੇ ਵੀ ਇਹਨੂੰ ਕਿੰਨਾ ਟੈਂਪਰੇਚਰ ਚਾਹੀਦਾ, ਕਿੱਦਾਂ ਦੀ ਸੋਇਲ ਚਾਹੀਦੀ, ਕਿਵੇਂ ਦੀ ਜਾਣਕਾਰੀ ਚਾਹੀਦੀ, ਉਹ ਆ ਗਿਆ ਤੁਹਾਡੇ ਕੋਲ ਇਹਦੇ ਵਿੱਚ, ਠੀਕ ਹੈ ਜੀ। ਮੈਡੀਟਰੇਨੀਅਨ ਟਾਈਪ ਆਫ ਐਗਰੀਕਲਚਰ ਕਿੱਥੇ ਹੈ? ਜਿੱਥੇ ਮੈਡੀਟਰੇਨੀਅਨ ਟਾਈਪ ਆਫ ਕਲਾਈਮੇਟ ਪਾਇਆ ਜਾਂਦਾ ਹੋਊਗਾ। ਜਦੋਂ ਆਪਾਂ ਕਲਾਈਮੇਟਸ ਕੀਤੇ ਸੀ ਜੀਓਗ੍ਰਾਫੀ ਦੇ, ਉਹ ਤੁਸੀਂ ਮੰਨਦੇ ਨਹੀਂ ਯਾਰ, ਤੁਸੀਂ ਨਾ ਪੰਜਾਬ ਵਾਲੇ ਮੰਨਦੇ ਨਹੀਂ ਹੈਗੇ। ਜਦੋਂ ਹਾਇਰ ਲੈਵਲ ਦੇ ਐਗਜ਼ਾਮ ਹੁੰਦੇ ਆ ਨਾ, ਜੀਓਗ੍ਰਾਫੀ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ ਉਹਨਾਂ ਦੇ ਵਿੱਚ, ਚਾਹੇ ਲੋਅਰ ਲੈਵਲ ਦੇ ਵਿੱਚ ਨਾ ਹੋਵੇ। ਮੈਂ ਤੁਹਾਨੂੰ ਬਾਰ-ਬਾਰ ਕਹਿ ਜਾਂਦਾ ਹੁੰਦਾ ਵੀ ਭਾਈ ਜੀਓਗ੍ਰਾਫੀ ਪੜ੍ਹੋ। ਈਸਟ ਟੂ ਵੈਸਟ ਰਿਵਰ ਕਿਹੜੇ ਕਿਹੜੇ ਪਾਏ ਜਾਂਦੇ ਨੇ? ਕੱਲਾ ਬੈਤਰਾਣੀ ਹੈ ਜਿਹੜਾ ਤੁਹਾਡਾ, ਇਹਨੂੰ ਛੱਡ ਕੇ ਕੱਲੀ ਕੱਲੀ ਨਦੀ ਪੁਆਇੰਟ ਕਰਕੇ ਦੱਸੀ ਹੈ ਮੈਂ। ਆਹ ਆ ਜਾਂਦੀ ਹੈ ਇੱਥੋਂ, ਆਹ ਆ ਜਾਂਦੀ ਹੈ ਇੱਥੋਂ, ਇਹ ਇੱਧਰ ਨੂੰ ਵਗੀ ਜਾਂਦੀ ਹੈ, ਇਹ ਇੱਧਰ ਨੂੰ ਵਗੀ ਜਾਂਦੀ ਹੈ, ਆਹ ਇੰਨੀ ਲੰਬੀ ਹੈ, ਇਹਦੇ ਚ ਖੱਬੇ ਪਾਸਿਓਂ ਆਹ ਰਲਦੀਆਂ ਨੇ, ਸੱਜੇ ਪਾਸਿਓਂ ਆਹ ਰਲਦੀਆਂ ਨੇ। ਕੱਲੀ ਕੱਲੀ ਕਰਵਾਈ ਹੋਈ ਹੈ, ਠੀਕ ਹੈ। ਨੈਕਸਟ ਆ ਆ ਗਿਆ ਵੋਲਕੈਨੋਜ਼ ਦਾ। ਵੋਲਕੈਨੋਜ਼ ਮੈਂ ਕਰਵਾਏ ਨੇ, ਠੀਕ ਹੈ, ਬਟ ਜਿਹੜੇ ਇੱਥੇ ਆ ਚਾਰ ਆਏ ਨੇ, ਇਹ ਚਾਰ ਨਹੀਂ ਮੈਂ ਲਿਖਾਏ। ਮੈਂ ਡਿਫਰੈਂਟ ਕਾਈਂਡ ਆਫ ਵੋਲਕੈਨੋਜ਼ ਹੈ ਜਿਹੜੇ ਤੁਹਾਡੇ ਉਹ ਡਿਫਰੈਂਟ ਕਾਈਂਡ ਆਫ ਏਰੀਆਜ਼ ਦੇ ਵਿੱਚ ਪਾਏ ਜਾਂਦੇ ਸੀ, ਉਹ ਕਰਵਾਏ ਸੀਗੇ, ਠੀਕ ਹੈ ਜੀ। ਨੈਕਸਟ, ਹੁਣ ਇਹਦੇ ਵਿੱਚ ਤੁਹਾਡੇ ਕੋਲ ਆ ਗਿਆ, ਕੀ ਆਖਦਾ ਇਹ, ਹਾਂ, ਪਲੇਟਸ ਦੇ ਬਾਰੇ ਹੈ, ਮਾਊਂਟੇਨ ਫਾਰਮੇਸ਼ਨ ਕਿਵੇਂ ਹੁੰਦੀ ਹੈਗੀ। ਇਹ ਤੁਹਾਡੀਆਂ ਚਾਰੇ ਆ ਜਾਂਦੀਆਂ ਨੇ, folded mountains, block mountains, residual mountains, ਤੇ ਉਹਨਾਂ ਦੇ ਨਾਲ ਤੁਸੀਂ ਇਹਨੂੰ ਮੈਚ ਕਰਨਾ ਸੀ। ਤੇ ਜਦੋਂ ਮੈਂ ਜੀਓਗ੍ਰਾਫੀ ਕਰਵਾਈ ਸੀ ਤਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਬਲੌਕ ਮਾਊਂਟੇਨਸ ਦੇ ਵਿੱਚ ਲਿਖ ਲਓ ਜੀ example Black Forest of Germany, ਠੀਕ ਹੈ, ਸਕਾਟਿਸ਼ ਹਾਈਲੈਂਡ ਕਰਵਾਏ ਸੀ ਤੁਹਾਨੂੰ। ਹੁਣ ਤਾਂ ਅਸੀਂ ਕਿੱਥੇ ਦੱਬਦੇ ਆ ਪਤੰਦਰੋ, 55 ਕੁਐਸਚਨ ਆ ਗਏ ਯਾਰ ਸਾਡੇ, ਹੁਣ ਕਿੱਥੇ ਦੱਬਣ ਦੇ ਕੰਮ ਨੇ, ਠੀਕ ਹੈ। Next, consider the constitutional provisions. ਆ ਭਾਈ ਤੁਹਾਡੇ ਕੋਲ ਕਨਸਟੀਟਿਊਸ਼ਨ ਨਾਲ ਰਿਲੇਟਡ ਆ ਗਿਆ। ਜਦੋਂ ਮੈਂ ਪੋਲਿਟੀ ਤੁਹਾਡੀ ਪੜ੍ਹਨੀ ਸ਼ੁਰੂ ਕੀਤੀ, ਪੋਲਿਟੀ ਦੇ ਵਿੱਚ ਤਾਂ ਲਗਾਤਾਰ ਹੀ ਟਿਕ ਸੀ ਵੀ ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਯਾਰ ਸਾਰੇ ਡਨ ਨੇਗੇ। ਮੈਰਾਥਨਸ ਦੇ ਵਿੱਚ ਵੀ ਡਨ ਨੇ, ਜਿਹੜੇ ਮੈਰਾਥਨਸ ਦੇ ਵਿੱਚ ਕੋਈ ਪੈਂਡਿੰਗ ਹੈ ਤਾਂ PCS ਦੀਆਂ ਕਲਾਸਿਸ ਦੇ ਵਿੱਚ ਸਾਰੇ ਡਨ ਨੇ। ਕੱਲਾ ਕੱਲਾ ਟੌਪਿਕ, ਐਮਰਜੈਂਸੀ ਤੇ ਦੋ ਕਲਾਸਾਂ ਲੱਗੀਆਂ ਨੇ 2-2 ਘੰਟੇ ਦੀਆਂ, ਡੇਢ ਡੇਢ ਘੰਟੇ ਦੀਆਂ ਕੱਲੀ ਤੇ ਕੱਲਾ ਕੱਲਾ ਟੌਪਿਕ ਪਿਕ ਕੀਤਾ ਇਸ। ਇਹਦੇ ਵਿੱਚ ਪ੍ਰੈਜ਼ੀਡੈਂਟ ਆ ਗਿਆ, ਇਹ ਆ ਗਿਆ ਮਨੀ ਬਿੱਲ। ਮਨੀ ਬਿੱਲ ਦੇ ਨਾਲ ਨਾਲ ਤਾਂ ਮੈਂ ਤੁਹਾਨੂੰ ਦੋ ਬਿੱਲ ਕਰਵਾਏ ਸੀ, ਫਾਈਨਾਂਸ ਬਿੱਲ ਵੀ ਕਰਵਾਏ ਸੀ। ਫਾਈਨਾਂਸ ਬਿੱਲ ਦੀਆਂ ਵੀ ਦੋ ਆਪਸ਼ਨ ਦੱਸੀਆਂ ਸੀ ਮੈਂ ਤੁਹਾਨੂੰ ਵੀ ਆਹ ਮਨੀ ਬਿੱਲ ਦੇ ਵਾਂਗੂ ਚੱਲੂਗਾ, ਇਹ ਨਾਰਮਲ ਬਿੱਲ ਦੇ ਵਾਂਗੂ ਚੱਲੂਗਾ। ਜੇ ਨਹੀਂ ਯਕੀਨ ਹੈਗਾ, ਪੋਲਿਟੀ ਦੀ ਜਾ ਕੇ ਮੈਰਾਥਨ ਚੈੱਕ ਕਰ ਲਿਓ। ਅਪਾਰਟ ਫਰੋਮ that ਤੁਹਾਨੂੰ ਇੱਥੇ ਦੇਖਣ ਨੂੰ ਮਿਲਦਾ ਹੈ Amendment of the Constitution, Article 368, ਇਹ ਆਪਾਂ ਪੋਲਿਟੀ ਦੀਆਂ ਕਲਾਸਿਸ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਗਵਰਨਮੈਂਟ ਆਫ ਇੰਡੀਆ 1858 ਵੀ ਕਰਵਾਇਆ, ਇੰਡੀਅਨ ਕੌਂਸਲਸ ਐਕਟ 1861 ਦੀ ਇੰਟਰੋਡਕਸ਼ਨ ਕਰਾਈ ਹੈ, ਇੰਡੀਅਨ ਕੌਂਸਲਸ ਐਕਟ 1919 ਹੈ ਜਿਹੜਾ ਤੁਹਾਨੂੰ 1909, ਇਹ ਵੀ ਪੂਰਾ ਕਰਵਾਇਆ ਤੇ ਗਵਰਨਮੈਂਟ ਆਫ ਇੰਡੀਆ ਐਕਟ 1919 ਵੀ ਕਰਵਾਇਆ ਹੈਗਾ। ਹਿਸਟਰੀ ਦੇ ਵਿੱਚ ਇਹਦਾ ਮੈਂ ਤੁਹਾਨੂੰ ਟੱਚ ਦਿੱਤਾ ਸੀ ਤੇ ਪੋਲਿਟੀ ਦੇ ਵਿੱਚ ਇਹ ਪੂਰੇ ਦੇ ਪੂਰੇ ਐਕਸਪਲੇਨ ਕੀਤੇ ਸੀਗੇ ਮੈਂ, ਠੀਕ ਹੈ ਜੀ। ਨੈਕਸਟ, ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਆ ਗਿਆ, ਇਹ ਕਵਰਡ ਹੈ ਤੁਹਾਡਾ। ਫੰਡਾਮੈਂਟਲ ਰਾਈਟ ਆਰਟੀਕਲ 20 ਹੈ ਜਿਹੜਾ, ਇਹ ਤੁਹਾਡਾ ਕੱਲਾ ਕੱਲਾ ਕਵਰ ਹੈ। ਆਰਟੀਕਲ 20 ਤਾਂ ਨਾ ਸਾਡੇ ਚਾਹੇ ਕਿਸੇ ਸਟੂਡੈਂਟ ਤੋਂ ਵੀ ਜਾ ਕੇ ਪੁੱਛ ਲਓ ਵੀ ਆਰਟੀਕਲ 20 ਕੀ ਹੁੰਦਾ ਹੈਗਾ, ਜਿਹਨੇ ਸਾਡੀਆਂ ਪੋਲਿਟੀ ਦੀਆਂ ਕਲਾਸਾਂ ਲਾਈਆਂ ਆਫਲਾਈਨ ਆਨਲਾਈਨ, ਨਾ ਐਕਸਪਲੇਨ ਕੀਤੀਆਂ ਤਾਂ ਮੈਨੂੰ ਦੱਸ ਦਿਓ ਆ ਕੇ। ਨੈਕਸਟ ਜੀ, Preamble of the Indian Constitution done ਹੈ ਜੀ। ਪ੍ਰੀਐਮਬਲ ਸਾਡੇ ਵਾਲੇ ਦੇ ਨਾ ਰਟਿਆ ਹੁੰਦਾ ਮੂੰਹ ਤੇ ਵੀ ਅਸੀਂ ਭਾਰਤ ਦੇ ਲੋਕ, ਠੀਕ ਹੈ, ਭਾਰਤ ਨੂੰ ਇਹ ਵਾਲੀਆਂ ਚੀਜ਼ਾਂ ਕਰ ਦਿੰਦੇ ਨੇ। 73rd amendment 1992, ਪੰਚਾਇਤੀ ਰਾਜ ਆ ਗਿਆ। ਪੰਚਾਇਤੀ ਰਾਜ ਦਾ ਅਸੀਂ ਨਾ ਪੁਜਾਉਂਦੇ ਹੁੰਦੇ ਆ ਬੱਚਿਆਂ ਤੋਂ ਵੀ ਬੱਚਿਓ ਪੂਜੋ ਇਹਨੂੰ, ਧੂਫ ਬੱਤੀ ਦਿਓ ਇਹਨੂੰ ਮਾੜੀ ਮੋਟੀ, ਠੀਕ ਹੈ, ਫੇਰ ਤੁਹਾਡੇ ਕੰਮ ਦੀ ਚੀਜ਼ ਹੋਊਗੀ ਇਹ। G20 ਹੈ ਜਿਹੜਾ, ਇਹ ਕਰਵਾਇਆ ਸੀ, G20 done ਕੀਤਾ ਹੋਇਆ ਸੀਗਾ ਉਹਦੇ ਵਿੱਚ ਕਰੰਟ ਅਫੇਅਰਸ ਦੇ ਵਿੱਚ, ਬਟ ਇਹ ਕੁਐਸਚਨ ਉਹਦੇ ਨਾਲ ਰਿਲੇਟਡ ਨਹੀਂ ਸੀਗਾ, ਠੀਕ ਹੈ ਜੀ। ਚਲੋ, ਅਮੈਂਡਮੈਂਟ 102, 103, 104, 105 ਡਨ ਨੇਗੀਆਂ। ਨੈਕਸਟ, ਸੁਪਰੀਮ ਕੋਰਟ ਦੇ ਨਾਲ ਰਿਟਸ ਦੇ ਨਾਲ ਸੰਬੰਧਿਤ ਆ ਗਿਆ। ਸੁਪਰੀਮ ਕੋਰਟ ਜਾਰੀ ਕਰ ਸਕਦਾ, ਨਹੀਂ ਜਾਰੀ ਕਰ ਸਕਦਾ, ਰਿਟਸ ਫੰਡਾਮੈਂਟਲ ਰਿਲੇਟਡ ਨੇਗੀਆਂ। ਸੋ ਆਰਟੀਕਲ 32 ਤੇ ਆਰਟੀਕਲ 226 ਦੋਨੋਂ ਡਨ ਨੇ ਤੁਹਾਡੇ PCS ਦੇ ਫ੍ਰੀ ਕੋਰਸ ਦੇ ਵਿੱਚ, ਠੀਕ ਹੈ ਜੀ। ਪਾਰਟ 2 ਸਿਟੀਜ਼ਨਸ਼ਿਪ, ਇਹ ਤੁਹਾਡਾ ਡਨ ਹੈ ਭਾਈ। Consider the following statements, High Court ਦੇ ਨਾਲ ਹੈ, ਹਾਈ ਕੋਰਟ ਦੀ ਸਟਰੈਂਥ ਦੇ ਨਾਲ ਹੈ, ਹਾਈ ਕੋਰਟ ਦੀ ਜੱਜਾਂ ਦੇ ਨਾਲ ਰਿਲੇਟਡ ਹੈ, ਇਹ ਵੀ ਤੁਹਾਡਾ ਡਨ ਹੈ ਜੀ, ਠੀਕ ਹੈ। ਨੈਕਸਟ, ਪਟਿਆਲੇ ਕੋਈ ਆਫਿਸ ਨਹੀਂ ਹੈ ਤੁਹਾਡਾ ਜੀ, ਆਨਲਾਈਨ ਕਰਵਾ ਦਾਂਗੇ, ਕੋਈ ਚੱਕਰ ਨਹੀਂ, ਜਿੱਦੇ ਪਟਿਆਲੇ ਆ ਗਏ ਉਹਦੇ। ਦ ਨੇਕਡ ਟ੍ਰਾਇੰਗਲ ਕਿਹਦੀ ਆਟੋਬਾਇਓਗ੍ਰਾਫੀ ਹੈ? ਠੀਕ ਹੈ ਜੀ। ਸੁਨੇਹੜੇ, ਦਿਲ ਤਰੰਗ, ਲੂਣਾ, ਕਾਫੀਆਂ, ਕੱਲੀ ਕੱਲੀ ਚੀਜ਼ ਕਰਵਾਈ ਹੋਈ ਹੈ ਪੰਜਾਬ ਜੀਕੇ ਦੇ ਵਿੱਚ। ਇਹਨਾਂ ਦੇ ਵਿੱਚੋਂ ਤੁਹਾਡਾ ਆਹ ਥਰਡ ਚੀਜ਼ ਲਿਖਾਈ ਸੀਗੀ, ਆਰਿਆ ਮਹਿਲਾ ਸਮਾਜ ਨਾਲ ਰਿਲੇਟਡ, ਆਰਿਆ ਸਮਾਜ ਨਾਲ ਰਿਲੇਟਡ, ਬ੍ਰਹਮੋ ਸਮਾਜ ਨਾਲ ਰਿਲੇਟਡ। ਨੈਕਸਟ ਜੀ, ਤੁਹਾਡੇ ਕੋਲ ਸਾਹਿਤ ਅਕੈਡਮੀ ਅਵਾਰਡ 2024 ਕਰਵਾਇਆ ਸੀਗਾ। ਸਲਤਨਤ ਮੁਗਲ ਰੂਲਰਸ ਗੁਰੂ ਨਾਨਕ ਦੇ ਕਿਹੜੇ-ਕਿਹੜੇ ਕੰਟੈਂਪਰੇਰੀ ਸੀ? ਜਦੋਂ ਵੀ ਮੈਂ ਗੁਰੂ ਕਰਾਉਣਾ ਹੁੰਦਾ ਤਾਂ ਮੈਂ ਇਹ ਚੀਜ਼ਾਂ ਦੱਸਦਾ ਹੁੰਦਾ ਤੁਹਾਨੂੰ ਵੀ ਭਾਈ ਇਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਉਹ ਲਿਖ ਲਓ ਵੀ ਕਿਹੜੇ-ਕਿਹੜੇ ਕੰਟੈਂਪਰੇਰੀ ਸੀ, ਜਦੋਂ ਮੈਂ ਟਾਈਮਲਾਈਨ ਲਿਖਾਉਣਾ ਹੁੰਦਾ ਵੀ ਇੰਨੇ ਟਾਈਮਲਾਈਨ ਤੇ ਸੀਗੇ, ਠੀਕ ਹੈ। ਸਰ ਹੈਨਰੀ ਲਾਰੈਂਸ ਕਰਵਾਇਆ, ਜੌਨ ਲਾਰੈਂਸ ਕਰਵਾਇਆ, ਹਿਊ ਗਫ ਹੈ ਜਿਹੜਾ ਕਮਾਂਡਰ ਸੀ ਫੌਜਾਂ ਦਾ, ਮੇਜਰ ਬ੍ਰੌਡਫੁੱਟ ਹੈ ਜਿਹੜਾ ਇਹ ਨਹੀਂ ਕਰਵਾਇਆ, ਇਹ ਬਾਅਦ ਦੇ ਵਿੱਚ ਸੀਗਾ, ਠੀਕ ਹੈ ਜੀ। ਇਹ ਚੀਜ਼ਾਂ ਨੇ ਜਿਹੜੀਆਂ ਇਹ ਵੀ ਤੁਹਾਡੇ ਨਾਲ ਮੈਚ ਨੇ। ਲਓ 100 ਪੂਰੇ ਹੋ ਗਏ, 55 ਕੁਐਸਚਨ ਹੈ ਜਿਹੜੇ ਉਹ ਤੁਹਾਡੇ ਸਾਡੇ ਆਏ ਨੇ। ਹੁਣ PCS ਵਾਲਿਆਂ ਨੂੰ ਅਸੀਂ ਫ੍ਰੀ ਦੇ ਵਿੱਚ ਕਰਵਾਇਆ ਸੀ। ਅਗਰ ਅਸੀਂ ਫ੍ਰੀ ਦੇ ਵਿੱਚ YouTube ਤੇ 55 ਕੁਐਸਚਨ ਕਵਰ ਕਰ ਦਿੱਤੇ ਨੇ, ਠੀਕ ਹੈ, ਤਾਂ ਫਿਰ ਅਸੀਂ ਪੇਡ ਵਾਲਿਆਂ 'ਚ ਕੀ ਕਰਾਂਗੇ? ਤਾਂ ਤੁਸੀਂ ਮਾੜਾ ਜਿਹਾ ਅੰਦਾਜ਼ਾ ਲਾਓ ਨਾ। ਨਾਲੇ ਆਪਣਾ ਤਾਂ ਇਹ ਵੀ ਨਾ ਵੀ ਦੂਸਰੇ ਦੇ ਸਿਰ ਤੇ ਆਪਾਂ ਚੱਲੀਏ ਵੀ PCS ਇਦਾਂ ਕਰੋ ਜੀ, ਤੁਸੀਂ ਇੱਧਰ ਬੈਂਕਿੰਗ ਵਾਲੇ ਬਿਠਾ ਲਓ, ਇੱਧਰ ਤੁਸੀਂ ਬਿਠਾ ਲਓ ਤੁਹਾਡੇ ਪੰਜਾਬ ਪੁਲਿਸ ਵਾਲੇ, ਇੱਧਰ ਬਿਠਾ ਲਓ ਇੱਕ ਕਲਾਸ 'ਚ PCS ਵਾਲੇ, ਤੇ ਕਹਿ ਦਿਓ ਵੀ ਅਸੀਂ PCS IAS ਕਰਾਉਣੇ ਆ। PCS ਹੈ ਭਾਈ, ਸਿਵਲ ਸਰਵਿਸ ਹੈ, ਕੋਈ ਖਾਲਾ ਜੀ ਦਾ ਬਾੜਾ ਥੋੜਾ ਇਹ ਵੀ ਐਂ ਹੋ ਜਾਊਗਾ। ਜਿੱਦੇ ਅਸੀਂ PCS launch ਕਰਾਂਗੇ, ਸਾਡੀ ਸਪੈਸ਼ਲ ਅਕੈਡਮੀ ਲਾਂਚ ਹੋਊਗੀ, ਸਿਵਲ ਸਰਵਿਸ ਦੇ ਲਈ ਹੀ ਲਾਂਚ ਹੋਊਗੀ।
PCS ਮੇਰਾ ਸਿਵਲ ਸਰਵਿਸ ਮੇਰਾ ਸੁਪਨਾ ਸੀ। ਮੈਂ ਚਾਹੁੰਦਾ ਸੀ ਕਿ ਮੇਰੇ ਇੱਥੇ IPS ਲਿਖਿਆ ਹੋਵੇ, ਸਟਾਰ ਲੱਗੇ ਹੋਣ। ਉਹ ਚੀਜ਼ ਨਹੀਂ ਹੋਈ, ਕੋਈ ਗੱਲ ਨਹੀਂ, ਠੀਕ ਹੈ, ਬਟ ਆਪਾਂ ਉਹ ਚੀਜ਼ ਕਰਵਾਵਾਂਗੇ। ਤੇ ਇਹ ਅਸੀਂ without any course, without any preparation, without ਕਿਸੇ ਫੀਸ ਤੋਂ ਇਹ ਚੀਜ਼ਾਂ ਡਨ ਕੀਤੀਆਂ ਸੀ, ਠੀਕ ਹੈ ਜੀ। ਤਾਂ ਖੁਸ਼ੀ ਸੀ ਇਸ ਚੀਜ਼ ਦੀ ਕਿ ਅਸੀਂ ਕਾਫੀ ਹੱਦ ਤੱਕ ਚੀਜ਼ਾਂ ਜਿਹੜੀਆਂ ਪ੍ਰੈਡਿਕਟ ਕਰ ਦਿੱਤੀਆਂ ਨੇ। ਤੇ ਬਾਕੀ ਮੈਨੂੰ ਕਈ ਮਿਹਣੇ ਵੀ ਮਾਰਦੇ ਰਹਿੰਦੇ ਹੁੰਦੇ, ਪੁਸ਼ ਵੀ ਕਰਦੇ ਰਹਿੰਦੇ, ਸਰ ਤੁਸੀਂ ਰੌਲਾ ਕਿਉਂ ਨਹੀਂ ਪਾਉਂਦੇ, ਤੁਸੀਂ ਦੱਸਦੇ ਕਿਉਂ ਨਹੀਂ? ਮੈਂ ਕਿਹਾ ਚਲੋ ਅੱਜ ਪਾ ਦਿੰਦੇ ਆ ਫਿਰ। ਤੇ ਅੱਜ ਤਾਂ ਰੌਲਾ ਤਾਂ ਬਣਦਾ ਵੀ ਸੀ ਨਾ, ਜਦੋਂ ਇੰਨੇ ਕਵਰ ਅਪ ਹੋ ਗਏ, ਤੇ ਰੌਲਾ ਨਹੀਂ ਪਾਵਾਂਗੇ ਤਾਂ ਫਿਰ ਆਬਵੀਅਸਲੀ ਪਤਾ ਕਿੱਦਾਂ ਲੱਗੂਗਾ? ਤਾਂ ਭਾਈ ਇਹ ਸਾਡਾ ਸੀ PCS ਦੀ ਪੜਚੋਲ, ਤੇ ਇੱਥੇ ਤੱਕ ਅਸੀਂ ਤੁਹਾਡਾ PCS ਹੈ ਜਿਹੜਾ ਕਵਰ ਕੀਤਾ। ਹੁਣ ਤੁਹਾਡਾ ਸੀਨੀਅਰ ਅਸਿਸਟੈਂਟ ਤਹਿਸੀਲਦਾਰ 21 ਤਰੀਕ ਵਾਲਾ ਜੋ ਐਗਜ਼ਾਮ ਆ ਰਿਹਾ, ਉਹਦੇ ਵੀ ਆਪਾਂ ਹੀ ਫੱਟੇ ਚੱਕਾਂਗੇ। 13 ਤਰੀਕ ਤੋਂ ਤੁਹਾਡੀਆਂ ਆ ਰਹੀਆਂ ਨੇਗੀਆਂ ਮੈਰਾਥਨਸ, ਜਿਹਦੇ ਵਿੱਚ ਇੰਪੋਰਟੈਂਟ MCQs ਆਪਾਂ ਕਵਰ ਕਰਾਂਗੇ। ਅਪਾਰਟ ਫਰੋਮ that, 14 ਤਰੀਕ ਨੂੰ ਅਸੀਂ ਪੇਪਰ ਕੰਡਕਟ ਕਰਾਂਗੇ, ਜਿਹੜਾ ਤੁਹਾਡਾ ਟੋਟਲੀ ਉਹੇ ਜਿਹੇ ਪੇਪਰ ਦਾ ਹੀ ਅਸੀਂ ਤਿਆਰ ਕਰਨ ਦੀ ਕੋਸ਼ਿਸ਼ ਕਰਾਂਗੇ ਜਿੱਦਾਂ ਦਾ ਤੁਹਾਨੂੰ ਐਗਜ਼ਾਮ ਦੇ ਵਿੱਚ ਆਏਗਾ, ਠੀਕ ਹੈ ਜੀ। ਉਸੇ ਲੈਵਲ ਤੋਂ ਲੈ ਕੇ ਉਸੇ ਪ੍ਰੋਸੀਜਰ ਦੇ ਵਿੱਚ ਉਦਾਂ ਹੀ ਰੋਲ ਨੰਬਰਸ ਦੇ ਨਾਲ ਸਾਰਾ ਕੁਝ ਉਵੇਂ ਦਾ ਚੱਲੇਗਾ। ਉਵੇਂ ਹੀ OMR sheet ਤੇ ਤੁਸੀਂ ਉਹ ਪੇਪਰ ਦਿਓਗੇ ਤਾਂ ਕਿ ਤੁਹਾਨੂੰ ਇੱਕ ਪੇਪਰ ਦਾ ਪਤਾ ਲੱਗ ਜੇ। ਤੇ ਜਦੋਂ ਤੁਹਾਡਾ ਪੇਪਰ ਹੋ ਗਿਆ ਤੇ ਆਪਾਂ ਕਾਫੀ ਹੱਦ ਤੱਕ ਉਹ ਪੇਪਰ ਹੈ ਜਿਹੜਾ ਤੁਹਾਡਾ ਰਿਲੇਟ ਕਰ ਪਾਏ ਇਸ ਕੀ ਆਖਦੇ ਆ ਯਾਰ ਇਹਨਾਂ ਨੂੰ ਆਪਾਂ, ਪ੍ਰੈਕਟਿਸ ਟੈਸਟ ਦੇ ਵਿੱਚ, ਠੀਕ ਹੈ, ਤਾਂ ਤੁਹਾਨੂੰ ਉਹਦੇ ਨਾਲ ਬੜਾ ਜ਼ਿਆਦਾ ਫਾਇਦਾ ਹੋ ਜਾਏਗਾ। ਤੇ ਜੇ ਨਹੀਂ ਵੀ ਆਪਾਂ ਕਰ ਪਾਏ ਤਾਂ ਤੁਹਾਨੂੰ ਵੀਕ ਏਰੀਆਜ਼ ਦਾ ਪਤਾ ਲੱਗ ਜਾਏਗਾ ਕਿ ਤੁਹਾਨੂੰ ਕਿੱਥੇ ਕਿੱਥੇ ਕੰਮ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਿਹੜੇ ਜਿਹੜੇ ਅਸੀਂ ਏਰੀਆਜ਼ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਲੈਵਲ ਦੇ ਅਕੋਰਡਿੰਗ ਹੀ ਪਾਉਣ ਦੀ ਕੋਸ਼ਿਸ਼ ਕੀਤੀ ਹੈ। 14 ਤਰੀਕ ਨੂੰ ਆਪਾਂ ਐਗਜ਼ਾਮ ਕੰਡਕਟ ਕਰਾਂਗੇ, ਠੀਕ ਹੈ ਜੀ। ਚਲੋ, ਹੋਪ ਸੋ ਤੁਹਾਨੂੰ ਹੈਲਪ ਮਿਲੀ ਹੋਏਗੀ। ਤੇ ਜਿਨ੍ਹਾਂ ਨੇ PCS ਹੈ ਜਿਹੜਾ ਇਸ ਵਾਰ ਦਿੱਤਾ ਹੈ ਤੇ ਉਹਨਾਂ ਦੇ ਸਕੋਰ ਵਧੀਆ ਬਣ ਰਹੇ ਨੇਗੇ, ਹਾਇਰ ਲੈਵਲ ਤੇ ਉਹ ਸਕੋਰ ਕਰ ਰਹੇ, ਤੇ ਮੇਨਸ ਦੀ ਤਿਆਰੀ ਖਿੱਚ ਲਓ ਜੀ। ਜਿਹੜੀਆਂ ਤੁਹਾਡੀਆਂ ਟੈਸਟ ਸੀਰੀਜ਼ ਨੇਗੀਆਂ, ਇਹ ਤੁਹਾਨੂੰ, <coughs> ਸੌਰੀ, ਪਲੇ ਲਿਸਟਾਂ ਨੇ ਜਿਹੜੀਆਂ ਅਸੀਂ ਪਾਈਆਂ ਨੇ, ਉਹ ਮੇਨਸ ਦੇ ਵਿੱਚ ਵੀ ਬੜੀਆਂ ਹੈਲਪ ਕਰਨਗੀਆਂ। ਜਿਵੇਂ ਜੀਓਗ੍ਰਾਫੀ ਹੋ ਗਈ, ਪੋਲਿਟੀ ਹੋ ਗਈ, ਤੁਹਾਨੂੰ ਮੇਨਸ ਦੇ ਵਿੱਚ ਕਾਫੀ ਹੱਦ ਤੱਕ ਹੈਲਪ ਕਰਨਗੀਆਂ ਜੋ ਤੁਸੀਂ ਕੁਐਸਚਨਸ ਲਿਖਣੇ ਹੋਣਗੇ, ਠੀਕ ਹੈ। ਤੇ ਇਦਾਂ ਹੀ ਹੁਣ ਆਪਾਂ ਇਵੈਲੂਏਸ਼ਨਸ ਦੇ ਨਾਲ ਤੇ ਕੁਐਸਚਨਸ ਦੇ ਨਾਲ ਮਿਲਦੇ ਰਵਾਂਗੇ ਵੀ ਆਹ ਪੇਪਰ ਵੀ ਸਾਡਾ ਡਨ ਜੀ, ਆਹ ਪੇਪਰ ਵੀ ਡਨ। ਤੁਸੀਂ ਤਿਆਰੀ ਕਰਦੇ ਹੋ ਤਾਂ ਸਾਡਾ ਤਿਆਰੀ ਕਰਾਉਣ ਦਾ ਮਨ ਕਰਦਾ ਹੈਗਾ। ਤੁਸੀਂ ਸਾਨੂੰ ਐਪਰੀਸ਼ੀਏਟ ਕਰਦੇ ਹੋ ਤਾਂ ਅਸੀਂ ਬਿਨਾਂ ਫੀਸ ਤੋਂ, ਬਿਨਾਂ ਪੈਸੇ ਤੋਂ ਵੀ ਇਸ ਚੀਜ਼ ਦੇ ਵਿੱਚ ਆ ਕੇ ਰਾਜੀ ਹਾਂ, because ਇੱਕੋ ਮਕਸਦ ਹੈ DD Academy the, employ, empower, employ the youth of Punjab and empower the whole of Punjab. ਅਸੀਂ ਪੂਰੇ ਯੂਥ ਨੂੰ ਤੇ ਪੂਰੇ ਪੰਜਾਬ ਨੂੰ ਐਮਪਾਵਰ ਕਰਕੇ ਰਾਜੀ ਹਾਂ। ਧੰਨਵਾਦ ਜੀ, thank you so much.